ਰੀਅਲ ਸਟੇਟ ਦੀਆਂ ਬਿਹਤਰੀਨ ਸੇਵਾਵਾਂ ਲੈਣੀਆਂ ਚਾਹੁੰਦੇ ਹੋ ਤਾਂ ਹਮੇਸ਼ਾ ਯਾਦ ਰੱਖੋ ਗੁਰਵਿੰਦਰ ਸਿੰਘ ਪਲੈਨਟ ਗਰੁੱਪ ਰਿਐਲਟੀ, ਸਰੀ, ਐਬਸਫੋਰਡ, ਚਿਲਾਵੈਕ ਤੱਕ, ਵੈਨਕੂਵਰ ਤੋਂ ਲੈ ਕੇ ਮਿਸ਼ਨ ਤੱਕ ਕੋਈ ਫਾਰਮ ਜਾਂ ਘਰ ਖਰੀਦਣਾ ਤਾਂ ਵੈਬਸਾਈਟ ਤੇ ਜਾ ਕੇ ਜਾਣਕਾਰੀ ਲੈ ਸਕਦੇ ਹੋ W W W dot Gurvinder Singh Dhaliwal dot com, ਛੇ ਜ਼ੀਰੋ ਚਾਰ ਅੱਠ ਦੋ ਪੰਜ ਪੰਦਰਾਂ ਪੰਜਾਹ। ਪ੍ਰੋਗਰਾਮ Awaaz-E-Punjab 'ਚ ਆਪ ਜੀ ਦਾ ਗੁਰਵਿੰਦਰ ਸਿੰਘ ਵੱਲੋਂ ਤਹਿ ਦਿਲੋਂ ਸਵਾਗਤ ਹੈ। ਚੈਨਲ ਪੰਜਾਬੀ ਗਲੋਬਲ ਪੰਜਾਬ ਸਮੇਤ ਦੁਨੀਆ ਭਰ ਦੇ ਵਿੱਚ ਇਹ ਪ੍ਰੋਗਰਾਮ ਆਪ ਜੀ ਦੇਖ ਰਹੇ ਹੋ। ਅੱਜ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਮਹਿਮਾਨ ਚਿੰਤਨ ਦੀ ਖੇਤਰ ਦੇ ਮੰਨੇ ਪਰਮੰਨੇ ਮਾਹਰ, ਪੰਜਾਬੀ ਸਾਹਿਤ ਜਗਤ, ਪੰਜਾਬੀ ਚਿੰਤਨ, ਦਰਸ਼ਨ ਅਤੇ ਇਸ ਦੇ ਨਾਲ ਨਾਲ ਵੱਖ-ਵੱਖ ਵਿਸ਼ਿਆਂ ਦੇ ਵਿੱਚ ਮੁਹਾਰਤ ਰੱਖਣ ਵਾਲੇ, ਪੇਸ਼ੇ ਵਜੋਂ ਚਾਹੇ ਡਾਕਟਰ ਜਿਹੜੇ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਡੀਨ ਫੈਕਲਟੀ ਮੈਡੀਕਲ ਸਾਇੰਸ ਦੇ ਰਹੇ ਜਾਂ ਪੀਜੀਆਈ ਚੰਡੀਗੜ੍ਹ ਦੇ ਵਿੱਚ ਰਹੇ, ਬੱਚਿਆਂ ਦੇ ਮਾਹਰ ਡਾਕਟਰ ਡਾਕਟਰ ਪਿਆਰਾ ਲਾਲ ਗਰਗ, ਉਹ ਸਾਡੇ ਮਹਿਮਾਨ ਨੇ। ਕੈਨੇਡਾ ਦੇ ਵਿੱਚ ਉਹਨਾਂ ਦੀ ਆਮਦ ਇੱਕ ਖੁਸ਼ੀ ਦੀ ਪ੍ਰਤੀਕ ਹੈ ਤੇ ਸ਼ਾਇਦ ਹੀ ਕੋਈ ਐਸਾ ਦਿਨ ਹੋਵੇ ਜਿਸ ਦਿਨ ਉਹਨਾਂ ਦੇ ਵਿਚਾਰ ਚਰਚਾ ਜਾਂ ਅਲੱਗ-ਅਲੱਗ ਜਿਹੜੇ ਆ ਬੈਠਕਾਂ ਜਾਂ ਗੋਸ਼ਟਾਂ ਨਾ ਹੋਈਆਂ ਹੋਣ। ਚੈਨਲ ਪੰਜਾਬੀ ਦੇ ਮੰਚ ਤੇ ਉਹਨਾਂ ਨਾਲ ਅੱਜ ਇੱਕ ਕੌਮਾਂਤਰੀ ਮੁੱਦੇ ਤੇ ਆਮ ਕਰਕੇ ਤੇ ਭਾਰਤ ਦੇ ਸੰਦਰਭ 'ਚ ਵਿਸ਼ੇਸ਼ ਕਰਕੇ ਗੱਲਬਾਤ ਕਰ ਰਹੇ ਹਾਂ। ਉਹ ਹੈ ਸਿਆਸਤ ਦਾ ਧਰੁਵੀਕਰਨ ਤੇ ਇਸ ਦੇ ਨਾਲ ਢਾਂਚਾਗਤ ਵਿਤਕਰਾ, ਨਸਲਵਾਦ। ਇਹ ਵਿਸ਼ਾ ਜਿਹੜਾ ਹੈ ਇਹ ਵਿਦਵਾਨ ਮਾਹਰਾਂ ਲਈ ਵੀ ਬੜਾ ਜ਼ਰੂਰੀ ਹੈ, ਸਮੂਹ ਦਰਸ਼ਕਾਂ ਲਈ ਜ਼ਰੂਰੀ ਹੈ, ਕਿਉਂਕਿ ਇਹਨਾਂ ਲਾਈਨਾਂ ਦੇ ਵਿਚਕਾਰ ਜੋ ਅੱਜ ਅਸੀਂ ਦੇਖ ਰਹੇ ਹਾਂ ਇਸ ਦਾ ਪਿਛੋਕੜ ਜਾਣਿਆ ਜਾਏਗਾ ਕਿ ਇਹ ਸਾਰਾ ਕੁਝ ਰਾਤੋਂ ਰਾਤ ਨਹੀਂ ਹੁੰਦਾ। ਜੇ ਧਰੁਵੀਕਰਨ ਹੁੰਦਾ ਤਾਂ ਉਹਦੇ ਪਿੱਛੇ ਇੱਕ ਬਕਾਇਦਾ ਸਿਸਟਮ ਚੱਲਦਾ ਹੈ, ਨੀਤੀ ਚੱਲਦੀ ਹੈ, ਸਿਸਟਮੈਟਿਕ ਜਿਹੜਾ ਇਹ ਸਾਰਾ ਪ੍ਰੋਸੈਸ ਹੈ ਕੀ ਹੈ। ਇਹ ਮੈਡੀਕਲ ਦੇ ਇੱਕ ਪ੍ਰਾਰਥੀ ਪ੍ਰਾਧਿਆਪਕ ਹੋਣ ਦੇ ਨਾਲ ਨਾਲ ਸਾਹਿਤ ਦੇ ਜਾਣੂ ਹੋਣ ਨਾਲ ਰੌਸ਼ਨੀ ਪਾਉਣਗੇ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਸਮੂਹ ਦਰਸ਼ਕਾਂ ਵੱਲੋਂ ਆਪ ਨੂੰ ਜੀ ਆਇਆਂ ਨੂੰ, ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ ਬਹੁਤ ਬਹੁਤ। ਸਤਿ ਸ੍ਰੀ ਅਕਾਲ ਸਾਰੇ ਦਰਸ਼ਕਾਂ ਨੂੰ ਵੀ, ਆਪ ਜੀ ਨੂੰ ਵੀ।
ਜੀ। ਪਹਿਲਾਂ ਤਾਂ ਬੜੀ ਖੁਸ਼ੀ ਹੈ ਤੁਸੀਂ ਕੈਨੇਡਾ ਦੀ ਧਰਤੀ ਤੇ ਇੱਥੇ ਆਏ ਹੋ ਤੇ ਪਿਛਲੇ ਦਿਨਾਂ ਤੋਂ ਮੈਂ ਦੇਖ ਰਿਹਾ ਕੋਈ ਦਿਨ ਆਲਾ ਨਹੀਂ ਜਾਂਦਾ ਜਿਸ ਦਿਨ ਭੁਪਿੰਦਰ ਸਿੰਘ ਮੱਲ੍ਹੀ, ਸੁੱਚਾ ਸਿੰਘ ਦੀਪਕ ਹੋਰਾਂ ਨੇ ਵਿਸ਼ਵ ਪੰਜਾਬੀ ਸੈਮੀਨਾਰ ਕੀਤਾ ਤੇ ਜੀਵੇ ਪੰਜਾਬ ਆਦਮੀ ਫਾਊਂਡੇਸ਼ਨ ਤੋਂ ਇਹ ਪ੍ਰੋਗਰਾਮ ਸ਼ੁਰੂ ਹੋਇਆ, ਉਸ ਦਿਨ ਤੋਂ ਲੈ ਕੇ ਲਗਾਤਾਰ ਜਿਹੜੇ ਆ ਤੁਹਾਡੇ ਰੁਝੇਵੇਂ ਨੇ। ਸੋ ਦਰਸ਼ਕਾਂ ਦੇ ਨਾਲ ਅੱਜ ਜਿਹੜੀ ਗੱਲ ਅਸੀਂ ਸਾਂਝੀ ਕਰ ਰਹੇ ਹਾਂ ਉਹ ਗੱਲ ਮੌਜੂਦਾ ਸਮੇਂ ਦੁਨੀਆ ਭਰ ਦੇ ਵਿੱਚ ਵੱਡਾ ਵਿਸ਼ਾ ਹੈ। ਸਾਡਾ ਜਿਹੜਾ ਕੇਂਦਰ ਬਿੰਦੂ ਹੈ, ਦੇਸ਼ ਤੋਂ ਤੁਸੀਂ ਆਏ ਹੋ ਤੇ ਤੁਹਾਡੇ ਕੋਲ ਬਹੁਤ ਗਿਆਨ ਹੈ, ਧਰਾਤਲ ਪੱਧਰ ਦਾ ਗਿਆਨ ਹੈ, ਉਸ ਬਾਰੇ ਹੈ। ਸੋ ਜਿਹੜਾ ਧਰੁਵੀਕਰਨ ਦੀ ਸਿਆਸਤ, ਪੋਲਰਾਈਜੇਸ਼ਨ, ਅੱਜ ਇਸ ਵੇਲੇ ਬਹੁਤ ਵੱਡਾ ਜਿਹੜਾ ਇੱਕ ਬਣ ਚੁੱਕਿਆ ਤਰੀਕਾ ਕਿ ਰਾਜਨੀਤੀ ਦੇ ਵਿੱਚ ਕਾਮਯਾਬ ਹੋਣਾ ਤਾਂ ਪੱਤਾ ਖੇਡੋ ਧਰੁਵੀਕਰਨ ਦਾ ਜਾਂ ਢਾਂਚਾਗਤ ਨਸਲਵਾਦੀ ਵਰਤਾਰਾ, ਜਿਹੜਾ ਧਰੁਵੀਕਰਨ ਦੇ ਪੱਤੇ ਦੇ ਨਾਲ ਸੱਤਾ ਆਉਂਦੀ ਹੈ ਤੇ ਉਹ ਲੋਕਾਂ ਨੂੰ ਦਿਸ ਰਿਹਾ ਦਿਸਦਾ ਕਿ ਇਹ ਕਿਸ ਤਰ੍ਹਾਂ ਇਸ ਵੇਲੇ ਤਾਕਤਾਂ ਲੈ ਰਹੇ ਨੇ। ਕੋਈ ਚਾਰ ਸੌ ਕੇ ਪਾਰ ਕੋਈ ਗੱਲ ਕਰਦਾ, ਕੋਈ ਕੁਛ ਗੱਲ ਕਰਦਾ, ਕਈਆਂ ਨੇ ਪਾਰ ਕੀਤੀਆਂ ਵੀ ਨੇ। ਸੋ ਇਹ ਜਿਹੜੀ ਧਰੁਵੀਕਰਨ ਦੀ ਸਿਆਸਤ ਹੈ, ਇਸ ਦੇ ਸੰਦਰਭ ਦੇ ਵਿੱਚ ਜ਼ਰੂਰ ਰੋਸ਼ਨੀ ਪਾਓ।
ਪਹਿਲਾਂ ਮੈਂ ਕੈਨੇਡਾ ਦੀ ਸੰਗਤ ਦਾ, ਆਪ ਜੀ ਦਾ ਔਰ ਮੱਲੀ ਸਾਹਿਬ ਹੋਰਾਂ ਦੀ ਸੰਸਥਾ ਦਾ, ਮੱਲੀ ਸਾਹਿਬ ਦਾ ਸ਼ੁਕਰਗੁਜ਼ਾਰ ਹਾਂ। ਇੱਕ ਤਾਂ ਮੈਨੂੰ ਆਪ ਜੀ ਨਾਲ ਮੇਲ ਕਰਾਇਆ, ਦੂਜੀ ਗੱਲ ਹੁਣ ਉਹ ਲਗਾਤਾਰ ਸਾਰਾ ਦਿਨ ਮੈਨੂੰ ਲੈ ਕੇ ਥਾਂ ਥਾਂ ਤੇ ਜਾ ਰਹੇ ਨੇ, ਕਿਉਂਕਿ ਮੈਂ ਤਾਂ ਨਾ ਤਾਂ ਮੈਨੂੰ ਜਗ੍ਹਾ ਦਾ ਪਤਾ ਹੈ, ਉਹੀ ਪ੍ਰੋਗਰਾਮ ਫਿਕਸ ਕਰ ਦਿੰਦੇ ਆ।
ਜੀ ਜੀ
ਉਹਨਾਂ ਨੇ ਇੰਨੀ ਖੁੱਲ੍ਹ ਦਿਲੀ ਦਿਖਾਈ ਹੋਈ ਹੈ ਕਿ ਜਿਹਨੇ ਵੀ ਮੇਰੇ ਨਾਲ ਮਿਲੇ, ਕਈ ਵਾਰ ਹੁੰਦਾ ਹੈ ਬੰਦੇ ਬੁਲਾਇਆ ਹੁੰਦਾ ਸੰਸਥਾ ਨੇ ਵੀ ਇਹ ਜੀ ਅਸੀਂ ਬੁਲਾਇਆ, ਉਹ ਸੁੰਡ ਦੀ ਗੰਢੀ ਨਹੀਂ ਬਣਾ ਕੇ ਰੱਖ ਰਹੇ, ਉਹ ਖੁਸ਼ੀ ਖੁਸ਼ੀ ਉਹਨਾਂ ਕੋਲ ਵੀ ਲੈ ਕੇ ਜਾ ਰਹੇ ਨੇ ਮੈਨੂੰ, ਜਿਨ੍ਹਾਂ ਨਾਲ ਕਈ ਵਾਰੀ ਇਹ ਲੱਗਦਾ ਹੈ ਵੀ ਉਹਨਾਂ ਦੇ ਕੋਲ ਬਹੁਤ ਵੱਡਾ ਉਹਨਾਂ ਦੇ ਨਾਲ ਨਹੀਂ ਹੈ।
ਹੂੰ ਹੂੰ ਨਾ ਹਾਂ ਨਹੀਂ, ਬਹੁਤ ਖੂਬ।
ਸੋ ਇਸ ਕਰਕੇ ਖੁਦ ਹੀ ਮੈਨੂੰ ਚੰਗੀ ਲੱਗਦੀ ਹੈ ਤੇ ਤੁਹਾਡਾ ਵੀ ਇਸੇ ਗੱਲ 'ਚ ਧੰਨਵਾਦ ਹੈ।
ਹਾਂਜੀ
ਬਾਕੀ ਤੁਹਾਨੂੰ ਬੋਲਦੇ ਸੁਣਦੇ ਹਾਂ ਤਾਂ ਚਾਹੇ ਠੀਕ ਹੈ ਉਮਰ ਦਾ ਬੜਾ ਫਰਕ ਹੈ, ਪਰ ਸਿਆਣਪ ਉਮਰਾਂ ਨਾਲ ਨਹੀਂ, ਸਿਆਣਪ ਆਉਂਦੀ ਹੈ ਆਪਦੇ ਅਕੀਦੇ ਨਾਲ। ਇੱਕ ਤੁਸੀਂ ਗੱਲ ਕਰ ਰਹੇ ਸੀ, ਉੱਥੋਂ ਮੈਂ ਸ਼ੁਰੂ ਕਰਾਂਗਾ।
ਜੀ ਜੀ
ਵਿਦਵਾਨ ਬਹੁਤ ਨੇ ਦੁਨੀਆ 'ਚ, ਮੇਰੇ ਨਾਲ ਤਾਂ ਮੈਂ ਤਾਂ ਕੋਈ ਵਿਦਵਾਨ ਨਹੀਂ, ਮੈਂ ਤਾਂ ਐਵੇਂ ਸਮੁੰਦਰ ਦੇ ਕਿਨਾਰੇ ਬੈਠਾ ਗੀਟੇ ਚੁਗਣ ਵਾਲਾ, ਉਹ ਸੱਚੀ ਮੁੱਚੀ ਤਾਰੀ ਲਾਉਣ ਵਾਲੇ ਨੇ।
ਜੀ ਹੂੰ
ਪਰ ਸਵਾਲ ਇਹ ਹੈ ਵੀ ਜਦ ਤੂਫਾਨ ਹੋਵੇ ਉਹਦੇ 'ਚ ਗੀਟੇ ਚੁਗਣ ਵਾਲਾ ਬੀਟੀ ਸੁੱਟਦਾ ਜਾਂ ਤੂਫਾਨ ਤੋਂ ਡਰ ਕੇ ਚੁੱਪ ਕਰਕੇ ਜਿਹੜਾ ਤਰਾਕ ਹੈ ਉਹ ਬਹਿ ਜਾਂਦਾ ਇੱਕ ਪਾਸੇ।
ਹਾਂ, ਕਿਆ ਬਾਤ ਹੈ,
ਸਵਾਲ ਹੈ ਮੌਕੇ 'ਤੇ ਤੂਫਾਨ 'ਚ ਬੋਲਣ ਦੀ, ਆਹ ਫਰਕ ਹੈ ਬਸ।
ਕਿਆ ਬਾਤ ਹੈ, ਬਹੁਤ ਖੂਬ, ਬਹੁਤ ਖੂਬ।
ਹੁਣ ਜਦ ਅਸੀਂ ਅੱਜ ਦੁਨੀਆ ਨੂੰ ਦੇਖਦੇ ਹਾਂ, ਕਿਉਂਕਿ ਸਵਾਲ ਦੁਨੀਆ ਦਾ ਹੈ, ਦੇਸ਼ ਦਾ ਹੈ, ਵਿਦੇਸ਼ ਦਾ ਹੈ।
ਹੂੰ
ਦੁਨੀਆ ਦੇ ਵਿੱਚ ਇੱਕ ਕੋਸ਼ਿਸ਼ ਹੈ ਕਿ ਅਸੀਂ ਜੋ ਸਾਨੂੰ ਸਿਧਾਂਤ ਹੈ ਕਿ ਬ੍ਰਹਮੰਡ 'ਚ ਜੋ ਕੁਛ ਹੈ ਸਭ ਦਾ ਸਾਂਝਾ ਹੈ,
ਜੀ
ਮਨੁੱਖ ਸਾਰੇ ਬਰਾਬਰ ਨੇ। ਉਹਦੀ ਬਜਾਏ ਕੋਸ਼ਿਸ਼ ਇਹ ਹੈ ਵੀ ਮਨੁੱਖ ਸਾਰੇ ਬਰਾਬਰ ਨਾ ਕਹਿ ਕੇ ਇਹ ਜਿਹੜੇ ਸਰੋਤ ਨੇ ਦੁਨੀਆ ਦੇ, ਜੰਗਲ ਨੇ, ਪਹਾੜ ਨੇ, ਸਮੁੰਦਰ ਹੈ, ਧਰਤੀ ਹੈ, ਜੋ ਵੀ ਹੈ, ਖਾਨਾਂ ਨੇ, ਥੱਲੇ ਖਣਿਜ ਨੇ, ਅੰਤਰਿਕਸ਼ ਹੈ, ਇਹਨੂੰ ਸਾਰਿਆਂ ਨੂੰ ਕੁਛ ਲੋਕ ਕਬਜ਼ੇ 'ਚ ਕਰ ਲੈਣਾ। ਉਹ ਕੁਛ ਲੋਕ ਕਬਜ਼ੇ 'ਚ ਕਰਕੇ ਬਣਾਉਟੀ ਬੌਧਿਕਤਾ ਦੇ ਰਾਹੀਂ, ਏ ਆਈ ਜਿਹਨੂੰ ਕਹਿੰਦੇ ਨੇ, ਆਰਟੀਫਿਸ਼ੀਅਲ ਇੰਟੈਲੀਜੈਂਸ, ਉਹਦੇ ਰਾਹੀਂ ਕੰਮ ਚਲਾਉਣ ਤੇ ਬਾਕੀਆਂ ਨੂੰ ਬਣਾ ਦੇਣ ਕੀੜੇ ਮਕੌੜੇ।
ਹੂੰ ਜੀ ਜੀ
ਤੇ ਉਹਨਾਂ ਨੂੰ ਕਹਿਣ ਚੰਗਾ ਤੁਹਾਨੂੰ ਯਕੀਨੀ ਆਮਦਨ ਇੰਨੀ ਮਿਲ ਜੂ, ਤੁਹਾਨੂੰ ਆਟਾ ਦਾਲ ਮਿਲ ਜੂ, ਤੁਹਾਨੂੰ ਫਲਾਣੀ ਸਿਹਤ ਮਿਲ ਜੂ, ਤੁਹਾਨੂੰ ਪੈਨਸ਼ਨ। ਇਸ ਪਾਸੇ ਨੂੰ ਤੁਰੀ ਹੋਈ ਹੈ ਦੁਨੀਆ ਦਾ ਉਹ ਹਿੱਸਾ। ਜਿਹੜਾ ਦੁਨੀਆ ਦਾ ਹਿੱਸਾ ਇਸ ਪਾਸੇ ਨੂੰ ਤੁਰਿਆ ਹੋਇਆ ਉਹਦੇ 'ਚ ਉਹਨੂੰ ਪਤਾ ਵੀ ਦੁਨੀਆ ਇਕੱਲੇ ਆਟੇ ਨਾਲ ਤਾਂ ਚੱਲਦੀ ਨਹੀਂ। ਬਾਬੇ ਨੇ ਕਿਹਾ ਕਿਰਤ ਤੋਂ ਬਿਨਾਂ ਚੱਲਦੇ, ਘਾਲ ਖਾਏ ਕਿ ਹੱਥੋਂ ਦੇ, ਜਿਹਦੇ ਹੱਥੋਂ ਕਿਰਤ ਖੁੱਸ ਗਈ ਉਹਨੇ ਮਰਨਾ ਹੀ ਮਰਨਾ।
ਜੀ ਬਿਲਕੁਲ। ਹੂੰ
ਕਿਰਤ ਦੇ ਨਾਲ ਹੀ ਬੰਦਾ ਜੀਂਦਾ। ਤੁਸੀਂ ਇੰਜ ਕਰੋ, ਕਿਸੇ ਵੀ ਬੰਦੇ ਨੂੰ, ਨੌਜਵਾਨ ਨੂੰ, ਬਜ਼ੁਰਗ ਨੂੰ, ਤੁਸੀਂ ਉਹਨੂੰ ਕਹੋ ਤਾਂ ਕੁਛ ਨਹੀਂ ਕਰਨਾ, ਇੱਥੇ ਬੈਠਾ ਰਹਿਣਾ, ਆਪਣੀ ਰੋਟੀ ਖਾਈ ਜਾ, ਵਧੀਆ ਰੋਟੀ ਮਿਲੂ, ਜਿਹੀ ਜਿਹੀ ਮੰਗੇਗਾ ਉਹੀ ਮਿਲੂ। ਜੇ ਦਸ ਦਿਨਾਂ ਚ ਬਿਮਾਰ ਨਾ ਹੋ ਗਿਆ, ਜੇ ਦੋ ਚਾਰ ਮਹੀਨੇ ਚ ਨਾ ਮਰ ਗਿਆ ਤਾਂ ਮੈਨੂੰ ਕਿਹਾ। ਕਿਉਂ? ਕਿਉਂਕਿ ਕਿਰਤ ਨਾਲ ਟੁੱਟ ਗਿਆ, ਸਮਾਜ ਨਾਲ ਟੁੱਟ ਗਿਆ। ਸੋ ਸਮਾਜ ਨਾਲ ਜੁੜ ਕੇ ਰਹਿਣਾ। ਜਿਹਨੇ ਕਿਰਤ ਦੀ ਲੁੱਟ ਕਰਨੀ ਹੈ, ਜਿਹਨੇ ਸਰੋਤਾਂ ਤੇ ਕਬਜ਼ਾ ਕਰਨਾ ਹੈ, ਉਹ ਕੋਸ਼ਿਸ਼ ਕਰਦਾ ਲੋਕਾਂ ਨੂੰ ਪਾੜਨ ਦੀ।
ਬਿਲਕੁਲ।
ਜਿਹਨੇ ਲੁੱਟ ਨਹੀਂ ਕਰਨੀ, ਉਹ ਕਹਿੰਦਾ ਨਾ ਕੋ ਵੈਰੀ ਨਾਹੇ ਬਗਾਨਾ ਸਗਲ ਸੰਗ ਹਮਕੋ ਬਣਾਈ। ਉਹ ਇਹ ਕਹਿੰਦਾ।
ਬਿਲਕੁਲ।
ਜਿਹਨੇ ਆਪਦੇ ਕੋਲ ਸਭ ਕੁਝ ਇਕੱਠਾ ਕਰਕੇ ਰੱਖਣਾ, ਉਹ ਕਹਿੰਦਾ ਇਹ ਤਾਂ ਮੇਰਾ ਹੈ।
ਹੂੰ
ਜਿਹਨੇ ਨਹੀਂ ਰੱਖਣਾ, ਉਹ ਕਹਿੰਦਾ ਸਭੇ ਸਾਂਝੀ ਵਾਲ ਸਦਾਇ ਤੂੰ ਕਿਸੇ ਨਾ ਦਿਸੇ ਵਾਰਾ ਜੀ।
ਬਿਲਕੁਲ।
ਜਿਹਨੇ ਜ਼ੋਰ ਨਾਲ ਕੁਝ ਇਕੱਠਾ ਕਰਕੇ ਰੱਖਣਾ, ਉਹ ਲੋਕਾਂ ਨੂੰ ਡਰਾਉਂਦਾ ਹੈ ਤੇ ਖੁਦ ਵੀ ਕਈ ਆਪ ਤੋਂ ਵੱਡੇ ਤੋਂ ਡਰਦਾ ਹੈ।
ਹੂੰ ਹੂੰ
ਪਰ ਜਿਹਨੇ ਇਹੋ ਜਿਹਾ ਨਹੀਂ ਕਰਨਾ, ਮੇਰੇ ਗੁਰੂ ਨੇ ਕਿਹਾ ਭੈ ਕਾਹੂ ਕੋ ਦੇਤ ਨਹੀਂ ਨਹਿ ਭੈ ਮਾਨਤ ਆਨ।
ਨੈਪੇ ਮਾਤ ਸੱਚਾਈ ਹੈ, ਬਿਲਕੁਲ ਜੀ।
ਠੀਕ ਹੈ। ਸੋ ਇਹਨਾਂ ਗੱਲਾਂ ਨੂੰ ਜਦ ਅਸੀਂ ਦੇਖਦੇ ਹਾਂ, ਇਹ ਨਸਲਵਾਦ, ਇਹ ਜਾਤ ਧਰਮ, ਇਹ ਦੇਸ਼, ਇਹ ਫਲਾਣਾ ਕਰਨਾ ਸਾਰਾ ਜਿਹੜਾ, ਇਸ ਗੱਲ ਦਾ ਉਹਨਾਂ ਤਾਕਤਾਂ ਦਾ ਜਿਨ੍ਹਾਂ ਨੇ ਸਭ ਕੁਝ ਆਪਦੇ ਕਬਜ਼ੇ 'ਚ ਕਰਨਾ ਹੈ, ਉਹ ਨਸਲਵਾਦ ਫੈਲਾਉਂਦੇ ਨੇ, ਉਹ ਜਾਤ ਪਾਤ ਫੈਲਾਉਂਦੇ ਨੇ, ਉਹ ਮਨੁੱਖ 'ਚ ਵੰਡੀਆਂ ਪਾਉਂਦੇ ਨੇ, ਉਹ ਮਨੁੱਖ ਦੇ ਰੰਗ ਰੂਪ ਵੇਸ਼ ਨੂੰ ਬਦਲਦੇ ਨੇ, ਉਹ ਅੰਨੇ ਰਾਸ਼ਟਰਵਾਦ ਜਾਂਦੇ ਨੇ।
ਹੂੰ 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 ਉਹ ਅੰਨਾ ਰਾਸ਼ਟਰਵਾਦ,
ਉਹ ਕਹਿੰਦੇ ਸਾਡਾ ਪਾਸਟ ਬੜਾ ਚੰਗਾ ਸੀ, ਪਾਸਟ ਬੜਾ ਚੰਗਾ ਸੀ।
ਡੀਪ ਸਟੇਟ।
ਉਹ ਕਰਦਾ ਕੌਣ ਹੈ?
ਹੂੰ
ਅਸੀਂ ਕਈ ਵਾਰ ਵੋਟਾਂ ਦੀ ਗਿਣਤੀ 'ਚ ਲੱਗ ਜਾਂਦੇ ਹਾਂ।
ਹਾਂ
ਇਹ ਉੱਤੇ ਜਿਵੇਂ ਇੱਕ ਉੱਤੇ ਨਚਾਰ ਨੱਚਦਾ ਹੁੰਦਾ ਨਾ, ਅਸਲ 'ਚ ਉਹਦੀ ਜਾਂ ਗੁੱਡੀਆਂ ਦੀ ਤੁਸੀਂ ਗੱਲ ਦਿੱਤੀ ਹੈ, ਉਹ ਗੁੱਡੀਆਂ ਦੇਖਣ ਨੂੰ ਸਾਨੂੰ ਲੱਗਦਾ ਵੀ ਹਾਂ ਹਾਂ ਬੜਾ ਸੋਹਣਾ ਤਮਾਸ਼ਾ, ਅਸਲ ਪਿੱਛੇ ਕੋਈ ਡੋਰ ਹੋਰ ਖਿੱਚ ਰਿਹਾ ਹੁੰਦਾ, ਉਹ ਡੋਰ ਖਿੱਚ ਕੇ ਦੱਸਦਾ, ਉਹ ਡੋਰ ਖਿੱਚਣ ਵਾਲੀ ਡੀਪ ਸਟੇਟ ਹੈ।
ਬਿਲਕੁਲ। ਹੋਰ ਕੀ ਪੁਤਲੀਆਂ ਜਿਹੜੀਆਂ ਹੋਰ। ਬਿਲਕੁਲ। ਮੈਂ ਬਿਲਕੁਲ ਡੀਪ ਸਟੇਟ ਵਾਲੀ ਜਿਹੜੀ ਤੁਸੀਂ ਡਾਕਟਰ ਸਾਹਿਬ ਬਹੁਤ ਸੋਹਣੀ, ਕਿਉਂਕਿ ਇਹ ਵਿਸ਼ਾ ਵੀ ਇੱਕ ਇਸ ਤਰ੍ਹਾਂ ਦਾ, ਜਦੋਂ ਅਸੀਂ ਦਰਸ਼ਕਾਂ ਨਾਲ ਵੀ ਇਹ ਗੱਲ ਕਰਦੇ ਹਾਂ ਕਿ deep state, state, nation state ਅਲੱਗ-ਅਲੱਗ, ਬਹੁਤ ਵੱਡਾ ਇਹ ਵਿਸ਼ਾ। ਪਰ ਇਹਦੇ ਵਿੱਚੋਂ ਹੀ ਜਦੋਂ ਮੈਨੂੰ ਭੁਪਿੰਦਰ ਸਿੰਘ ਮੱਲੀ ਹੁਰਾਂ ਤੋਂ ਪਹਿਲਾਂ ਇੱਕ ਨਾਮ ਖਿਆਲ ਚ ਆਉਂਦਾ, ਉਹ ਹੈ ਹਰਦਿਆਲ ਸਿੰਘ ਬੈਂਸ ਹੁਰੀ। ਕੈਨੇਡਾ ਦੀ ਧਰਤੀ ਤੇ ਉਹਨਾਂ ਨੇ ਕਾਫੀ ਲੰਮਾ ਸਮਾਂ ਐਕਟਿਵਿਜ਼ਮ ਕੀਤਾ। ਜਸਟਿਸ ਅਜੀਤ ਸਿੰਘ ਬੈਂਸ ਹੁਰਾਂ ਦੇ ਛੋਟੇ ਭਰਾ ਸਨ। ਕੈਨੇਡਾ ਦੀ ਧਰਤੀ ਤੇ ਮਨੁੱਖੀ ਹੱਕਾਂ ਲਈ ਲੜਾਈ ਜਿੱਥੇ ਲੜ ਰਹੇ ਸਨ, ਉੱਥੇ ਜਦੋਂ ਕੈਨੇਡਾ 'ਚ ਰਾਜੀਵ ਗਾਂਧੀ ਦਾ ਆਉਣਾ ਹੋਇਆ, ਅਠਾਸੀਵਿਆਂ ਦੀ ਗੱਲ ਹੈ, ਤਾਂ ਇਹਨਾਂ ਦੀ ਸੰਸਥਾ ਨੇ ਉਹਦੇ ਪੈਰਲਲ ਇੱਕ ਸੱਤ ਦਿਨਾਂ ਦਾ ਪ੍ਰੋਗਰਾਮ ਕੀਤਾ, ਵਿਰੋਧ ਦਾ ਪ੍ਰੋਗਰਾਮ ਕੀਤਾ ਤੇ ਇਹ ਕਿਹਾ ਕਿ ਇਹ ਬੰਦਾ ਉਹ ਹੈ ਜਿਹਦੇ ਹੱਥ ਬੇਗੁਨਾਹਾਂ ਦੇ ਖੂਨ ਦੇ ਨਾਲ ਲਿਬੜੇ ਹੋਏ ਨੇ ਤੇ ਚੁਰਾਸੀ ਦਾ ਜਿਹੜਾ ਸੰਤਾਪ ਸੀ ਉਸ ਲਈ ਉਸ ਨੂੰ ਜ਼ਿੰਮੇਵਾਰ ਠਹਿਰਾਉਂਦਿਆਂ ਹੋਇਆਂ ਉਸ ਦੇ ਖਿਲਾਫ ਜਿਹੜਾ ਇਹ ਵਿਰੋਧ ਕੀਤਾ। ਤੇ ਇਸੇ ਤਰ੍ਹਾਂ ਜਿਹੜਾ ਮਤੇ ਵੀ, ਚਾਹੇ ਉਹ ਸੰਬੰਧ ਸੀ ਲੌਂਗੋਵਾਲ ਰਜੀਵ ਸਮਝੌਤਾ, ਉਹਦਾ ਵਿਰੋਧ ਕਰਦਿਆਂ ਹੋਇਆਂ ਵੀ ਕਿਹਾ ਕਿ ਜਿਹੜਾ ਬੰਦਾ ਲੋਕਾਂ ਦੇ ਖੂਨ ਦੇ ਨਾਲ ਜਿਹਦੇ ਹੱਥ ਰੰਗੇ ਹੋਣ ਉਹਦੇ ਨਾਲ ਸਮਝੌਤਾ ਨਹੀਂ ਹੋ ਸਕਦਾ, ਇੰਨਾ ਸਪਸ਼ਟ ਸੋਚ। ਪਰ ਮੈਂ ਜਦੋਂ ਹੁਣ ਅੱਜ ਦੀ ਤਾਰੀਖ 'ਚ ਦੇਖ ਰਿਹਾ ਡਾਕਟਰ ਸਾਹਿਬ, ਜਿਹੜਾ ਇਹ ਜਿਹੜਾ ਪੋਲਰਾਈਜੇਸ਼ਨ ਦੀ, ਧਰੁਵੀਕਰਨ ਦੀ ਗੱਲ ਹੈ, ਤਾਂ ਮੇਰਾ ਧਿਆਨ ਜਾਂਦਾ ਕਿ ਅੱਜ ਧਰੁਵੀਕਰਨ ਦੀ ਸਿਆਸਤ ਨੂੰ ਪੱਠੇ ਤਾਂ ਹੀ ਤਾਂ ਨਹੀਂ ਪੈ ਰਹੇ ਕਿ ਇਸ ਦੀ ਸ਼ੁਰੂਆਤ ਜਿਹੜੀ ਨੀਂਹ ਪੱਥਰ ਹੈ ਉਦੋਂ ਰੱਖ ਦਿੱਤਾ ਗਿਆ ਸੀ ਜਦੋਂ ਚੁਰਾਸੀ ਵੇਲੇ ਇੱਕ ਵਾਰ ਰਾਜੀਵ ਗਾਂਧੀ ਨੇ ਆਪਣੇ ਬਿਆਨਬਾਜ਼ੀ ਤੋਂ ਬਾਅਦ ਲੋਕਾਂ ਨੂੰ ਭਰਮਾਉਣਾ ਸ਼ੁਰੂ ਕੀਤਾ ਤੇ ਉਹ ਰਾਜ ਸੱਤਾ ਦੇ ਉੱਪਰ ਚਾਰ ਸੌ ਦੇ ਅੰਕੜੇ ਵੀ ਪਾਰ ਕਰ ਗਿਆ।
ਮੈਂ ਮੈਨੂੰ ਐਂ ਲੱਗਦਾ ਵੀ ਇਹ ਉੱਨੀ ਸੌ ਪੈਂਤੀ ਚ ਜਦ ਅੰਗਰੇਜ਼ ਨੇ, ਬਲਕਿ ਉੱਨੀ ਸੌ ਵੀਹ ਚ ਧਰੁਵੀਕਰਨ ਦੀ ਸਿਆਸਤ ਦਾ ਨੀਂਹ ਪੱਥਰ ਰੱਖਿਆ ਗਿਆ।
ਜੀ ਹੂੰ
ਉੱਨੀ ਸੌ ਵੀਹ ਦੇ ਵਿੱਚ ਵੀਰ ਸਾਵਰਕਰ, ਵਿਨਾਇਕ ਦਮੋਦਰ ਸਾਵਰਕਰ ਨੂੰ ਇੱਕੀ ਚ ਉੱਥੋਂ ਜਿਹੜੀ ਜੇਲ੍ਹ ਸੀਗੀ ਅੰਡੇਮਾਨ ਨਿਕੋਬਰ ਦੀ, ਜਿਹਨੂੰ ਕਾਲੇ ਪਾਣੀ ਕਹਿੰਦੇ ਸੀ, ਉੱਥੋਂ ਮੇਨ ਲੈਂਡ ਕਹਿੰਦੇ ਸੀ, ਮੁੱਖ ਧਰਤੀ, ਰਤਨਾਗਿਰੀ ਦੀ ਜੇਲ੍ਹ 'ਚ ਲਿਆਂਦਾ ਗਿਆ ਤੇ ਤਿੰਨ ਸਾਲ ਬਾਅਦ ਉਹਨੂੰ ਛੱਡਿਆ ਗਿਆ।
ਜੀ
ਤੇ ਉਹਨਾਂ ਨੇ ਉੱਨੀ ਸੌ ਪੱਚੀ 'ਚ ਦੋ ਸੰਸਥਾਵਾਂ ਦਾ ਬੜਾ ਜ਼ੋਰ ਲੱਗਿਆ, ਕਿਉਂਕਿ ਉੱਨੀ ਸੌ ਉੱਨੀ 'ਚ ਅਸੀਂ ਇਕੱਠੇ ਸੀ।
ਹੂੰ
ਤੇਰਾਂ ਅਪ੍ਰੈਲ ਸਨ ਉੱਨੀ ਸੌ ਉੱਨੀ ਸੀ। ਉਸ ਦਿਨ ਹਿੰਦੂ, ਮੁਸਲਮਾਨ, ਸਿੱਖ ਸਭ ਦਾ ਖੂਨ ਇਕੱਠਾ ਡੁੱਲਿਆ, ਬੱਚੇ, ਬਜ਼ੁਰਗ, ਔਰਤਾਂ ਸਭ ਦਾ ਖੂਨ ਇਕੱਠਾ ਡੁੱਲਿਆ।
ਜੀ
ਉਸ ਦਿਨ ਅਸੀਂ ਇਕੱਠੇ ਸੀ, ਸਾਨੂੰ ਪਾੜਨ ਵਾਸਤੇ ਇੱਕ ਪਾਸੇ, ਹਾਂ, ਇੱਕ
ਤੇ ਇੱਕੀ ਤੋਂ ਹੀ ਸ਼ੁਰੂ ਹੋ ਗਿਆ ਕੰਮ। ਤੇ ਇਹ ਗੱਲ ਵੀ ਸੱਚ ਹੈ ਕਿ ਜਿਹੜੀਆਂ ਸਾਵਰਕਰ ਦੀਆਂ ਮਾਫੀ ਮੰਗ ਕੇ ਬਾਹਰ ਆਉਣ ਦੀ ਜਿਹੜੀ ਕਹਾਣੀ ਹੈ, ਇਹ ਸੱਚੀ ਹੈ ਕਿ ਝੂਠੀ ਹੈ?
ਇਹ ਬਿਲਕੁਲ ਸੱਚਾ ਆਰਕਾਈਵ ਵਿੱਚ ਪਈ ਹੈ, ਲਿਖਤੀਆਂ ਪਈਆਂ ਨੇ। ਜਿਹੜੀ ਗੱਲ ਕਹਿੰਦੇ ਵੀ ਜਿਹਦਾ ਮਾਂ-ਬਾਪ ਜਿਉਂਦਾ ਹੋਵੇ ਹਰਾਮ ਦਾ ਕਿਉਂ ਕਹਾਵੇ, ਜਿਹਦਾ ਡੀਐਨਏ ਹੀ ਮਿਲ ਗਿਆ ਤੇ ਫਿਰ ਤਾਂ ਨਹੀਂ ਨਾ ਕੋਈ ਗੱਲ ਬਣਨੀ। ਤੁਸੀਂ ਡੀਐਨਏ ਦੀ ਗੱਲ ਕਰ ਰਹੇ ਸੀ, ਵਿਦਵਾਨ ਹੋ ਤੁਸੀਂ ਇੰਨੇ, ਐਵੇਂ ਤੁਸੀਂ ਮੈਨੂੰ ਕਹੀ ਜਾਂਦੇ ਹੋ, ਤੁਸੀਂ ਵੀ ਘੱਟ ਨਹੀਂ। ਤੇ ਉਹਦੇ ਵਿੱਚ ਇਹ ਹੈ ਕਿ ਲਿਖਤੀ ਮਾਫੀਆਂ ਪਈਆਂ ਨੇ, ਆਰਕਾਈਵ ਵਿੱਚ ਪਈਆਂ ਨੇ। ਇੱਕ ਪਾਸੇ ਲਿਖਤੀ ਮਾਫੀਆਂ ਨੇ, ਇੱਕ ਪਾਸੇ ਉਹ ਨੇ ਕਰਤਾਰ ਸਿੰਘ ਸਰਾਭਾ ਜਾਂ ਸ਼ਹੀਦ ਊਧਮ ਸਿੰਘ, ਜਿਨ੍ਹਾਂ ਨੂੰ ਕਿਹਾ ਗਿਆ ਕਿ ਬਿਆਨ ਬਦਲ ਦਿਓ, ਕਹਿੰਦੇ ਨਾ, ਇਹ ਨਹੀਂ ਕਰਨਾ।
ਹੂੰ
ਕਹਿੰਦੇ ਸਮਾਂ ਦਿੰਦੇ ਇੱਕ ਦਿਨ ਦਾ, ਕਹਿੰਦੇ ਜਿੰਨਾ ਮਰਜ਼ੀ ਦਿਓ, ਬਿਆਨ ਇਹੀ ਰਹਿਣਾ। ਅਠਾਰਾਂ ਸਾਲ ਦੀ, ਉੱਨੀ ਸਾਲ ਦੀ ਉਮਰ 'ਚ ਫਾਂਸੀ ਚੜ੍ਹਦੇ ਨੇ, ਇੱਕੀ ਸਾਲ ਸੀਨੇ 'ਚ ਦਰਦ ਰੱਖ ਕੇ, ਤੇ ਜਿਹੜੇ ਫੇਰ ਵੀ ਇਹ ਕਹਿੰਦੇ ਨੇ ਕਿ ਮੈਂ ਅਖਲਾਕੀ ਮੁਜਰਮ ਨਹੀਂ, ਪਰ ਮੈਂ ਤਾਂ ਵਤਨ ਪੁਜਾਰੀ ਹਾਂ।
ਹੂੰ
ਅੱਜ ਜਿਹੜੇ ਆਪਦੀ ਕੌਮ ਦੇ ਪੁਜਾਰੀ ਨੇ, ਉਹਨਾਂ ਨੂੰ ਹਮੇਸ਼ਾ ਕੌਮਾਂ 'ਚ ਹੁੰਦਾ ਹੈ ਵੀ ਉਹ ਦੂਜੇ ਉਹਨੂੰ ਗੱਦਾਰ ਕਹਿਣਗੇ, ਅਸੀਂ ਉਹਨੂੰ ਦੇਸ਼ ਭਗਤ ਕਹਾਂਗੇ।
ਹਾਂ
ਸੋ ਇਹ ਨੀਂਹ ਤਾਂ ਉਦੋਂ ਰੱਖੀ ਗਈ, ਉਸੇ ਨੀਂਹ ਦਾ ਨਤੀਜਾ ਸੀ।
ਜੀ
ਉਹਨੂੰ ਹੋਰ ਤਕੜਾ ਕਰਨ ਵਾਸਤੇ ਕਮਿਊਨਲ ਅਵਾਰਡ ਉੱਨੀ ਸੌ ਪੈਂਤੀ ਦਾ ਦਿੱਤਾ ਗਿਆ, ਉਹਨੂੰ ਹੋਰ ਤਕੜਾ ਕਰ ਦਿੱਤਾ ਗਿਆ ਜਦ ਇਹ ਵੰਡ ਹੋਈ, ਵੰਡੇ ਭਾਰਤ ਤੇ।
ਦੇਸ਼ ਦੀ
ਫਿਰ ਉਸ ਨੂੰ ਹੋਰ ਤਕੜਾ ਕਰ ਦਿੱਤਾ ਗਿਆ ਕੋਈ ਕਹੂਗਾ ਵੀ ਇਹਨੂੰ ਪਤਾ ਨਹੀਂ ਐਵੇਂ ਝੱਲ ਚੜਿਆ।
ਹੂੰ ਹੂੰ
ਜਦ ਪੰਜਾਬੀ ਭਾਸ਼ਾ ਤਾਂ ਸਾਡੇ ਅੱਠਵੇਂ ਸ਼ਡਿਊਲ 'ਚ ਹੈਗੀ ਸੀ, ਚੌਦਾਂ ਭਾਸ਼ਾ ਦੇ ਵਿੱਚ ਭਾਸ਼ਾ ਦੇ ਆਧਾਰ 'ਤੇ ਸੂਬੇ ਦੇਣ ਦਾ ਫੈਸਲਾ ਸੀ, ਸਾਡਾ ਸੂਬਾ ਨਹੀਂ ਦਿੱਤਾ ਗਿਆ।
ਹੂੰ ਹੂੰ
ਸਾਨੂੰ ਤਿੰਨ ਭਾਸ਼ਾ, ਇਹ ਇਹ ਵੀ ਕਮਿਊਨਲ ਆਧਾਰ ਸੀ, ਇਹ ਕੋਈ ਇਹ ਕੋਈ ਨਾਨ ਕਮਿਊਨਲ ਨਹੀਂ ਸੀ, ਇਹ ਫਿਰਕਾ ਪ੍ਰਸਤੀ ਦਾ ਆਧਾਰ ਸੀ, ਨਸਲਵਾਦ ਦਾ ਆਧਾਰ ਸੀ।
ਜੀ। ਤੁਸੀਂ ਤਾਂ ਮੈਨੂੰ ਲੱਗਦਾ ਕਿ ਜਦੋਂ ਦੇ ਸਮੇਂ ਦੇ ਵਿੱਚ ਐਕਟਿਵ ਹੋ ਤੇ ਪੰਜਾਬ ਦੇ ਮੁੱਖ ਮੰਤਰੀ ਉਦੋਂ ਗੋਪੀ ਚੰਦ ਭਾਰਗਵ ਤੋਂ ਲੈ ਕੇ ਸਮਾਂ ਸਮਾਂ ਦੇਖਿਆ ਹੋਣਾ, ਉਹ ਹਾਲਾਤ ਜਿਹੜੇ ਸੀ ਜਾਂ ਜਿਸ ਤਰ੍ਹਾਂ ਦਾ ਸੀ ਕਿਹਾ ਜਾਂਦਾ, ਸਾਨੂੰ ਤਾਂ ਅਸੀਂ ਪੜ੍ਹਨ ਦਾ ਮੌਕਾ ਮਿਲਿਆ, ਪਰ ਹਕੀਕਤ ਨੂੰ ਬਿਹਤਰ ਜਾਣਦੇ ਹੋ ਕਿ ਇਹ ਜਿਹੜਾ ਪੱਤਾ ਉਦੋਂ ਵੀ ਖੇਡਿਆ ਗਿਆ।
ਹਾਂ ਹਾਂ ਬਿਲਕੁਲ। ਉੱਨੀ ਸੌ ਇਕਵੰਜਾ ਦੀ ਜਨਸੰਖਿਆ ਸ਼ੁਮਾਰੀ ਹੋਈ, ਉੱਨੀ ਸੌ ਇਕਾਹਠ ਦੀ ਜਨਸੰਖਿਆ ਸ਼ੁਮਾਰੀ ਹੋਈ।
ਹੂੰ
ਉਦੋਂ ਆਰੀਆ ਸਮਾਜ ਜੀ ਇੱਥੇ ਜ਼ੋਰ ਪਾ ਰਹੇ ਸੀ ਆਪਦਾ, ਤੇ ਸਤਿਆਰਥ ਪ੍ਰਕਾਸ਼ ਨਾਂ ਦਾ ਗ੍ਰੰਥ ਹੈ ਜਿਹੜਾ ਸਵਾਮੀ ਦਇਆਨੰਦ ਨੇ ਲਿਖਿਆ ਹੋਇਆ, ਉਹਦੇ ਸਾਡੇ ਗੁਰੂਆਂ ਪ੍ਰਤੀ ਜੋ ਕੁਛ ਲਿਖਿਆ ਮੈਂ ਇੱਥੇ ਕਹਿ ਵੀ ਨਹੀਂ ਸਕਦਾ। ਇਹ ਤਾਂ ਬਹੁਤ ਸਾਰੇ ਜਿਹੜੇ ਟੋਡੀ ਨੇ, ਟੋਡੀ ਕੋਈ ਐ ਨਹੀਂ ਵੀ ਕਦੇ ਹਿੰਦੂ ਹੋਣਗੇ ਜਾਂ ਮੁਸਲਮਾਨ ਜਾਂ ਈਸਾਈ ਹੋਣਗੇ, ਉਹ ਸਿੱਖ ਵੀ ਹੁੰਦੇ ਨੇ। ਜਿਹੜੇ ਟੋਡੀ ਨੇ ਉਹਨਾਂ ਨੇ ਉਦੋਂ ਵੀ ਗੁਰਦੁਆਰਾ ਸੁਧਾਰ ਲਹਿਰ ਦਾ ਵਿਰੋਧ ਕਰਿਆ ਸੀ, ਇਹ ਕਹਿ ਕੇ ਕਿ ਅੰਗਰੇਜ਼ ਤੋਪ ਚਲਾ ਦੂ, ਛੱਡ ਦੋ। ਹੈਗੇ ਉਹ ਸਿੱਖ ਸੀਗੇ, ਅੰਮ੍ਰਿਤਧਾਰੀ ਵੀ ਸੀਗੇ। ਸੋ ਇਸ ਕਰਕੇ
ਤੇ ਜਿਹੜਾ ਸਤਿਆਰਥ ਪ੍ਰਕਾਸ਼ ਦੀ ਤੁਸੀਂ ਗੱਲ ਨਹੀਂ ਡਾਕਟਰ ਸਾਹਿਬ ਜਿਹੜੀ ਕੀਤੀ ਹੈ, ਇਹ ਗੱਲ ਬਿਲਕੁਲ ਇਹ ਗੱਲ ਸੱਚ ਹੈ, ਇਹ ਇਹ ਕੌੜੀ ਸੱਚਾਈ ਹੈ ਤੇ ਮਾਫੀ ਮੰਗਦੇ ਹੋਏ ਮੈਂ ਸ਼ਬਦ ਕਹਿਣੇ ਚਾਹੁੰਦਾ, ਡਾਕਟਰ ਸਾਹਿਬ ਨੇ ਬੜੀ ਸ਼ਿਸ਼ਟਾਚਾਰ ਵਜੋਂ ਗੁਰੇਜ਼ ਕੀਤਾ, ਪਰ ਉੱਥੇ ਲਿਖਿਆ ਕੀ ਹੈ ਸੁਣ ਲਿਓ ਕਿ ਨਾਨਕ ਸ਼ਾਹ ਫਕੀਰ ਨੇ ਨਿਆ ਚਲਾਇਆ ਪੰਥ, ਇਧਰ ਉਧਰ ਸੇ ਜੋੜ ਕਰ ਲਿਖ ਡਾਲਾ ਇੱਕ ਗ੍ਰੰਥ।
ਜੀ
ਡਾਕਟਰ ਸਾਹਿਬ, ਅੱਜ ਜਦੋਂ ਅਸੀਂ ਕਹਿੰਦੇ ਆ ਕਿ ਸਮਾਂ ਏਡਾ ਪ੍ਰਬਲ ਹੈ, ਸਾਡੇ ਗਿਆਨ ਦੀ ਰੌਸ਼ਨੀ ਇੰਨੀ ਹੈ ਤੇ ਸਾਡੇ ਕੋਲ ਸਮਰੱਥਾ, ਤੇ ਆਹ ਸਤਿਆਰਥ ਪ੍ਰਕਾਸ਼ ਵਾਲਾ ਜਿਹੜਾ ਇਹ ਜਿੰਨਾ ਇਹਦੇ ਚ ਕਚਰਾ, ਇਹ ਕੱਢਣ ਦੀ ਅਜੇ ਤੱਕ ਵੀ ਜਿਹੜੀ ਉਹ ਕੋਈ ਲੀਹ ਨਹੀਂ ਚਲਾਈ, ਅਜੇ ਤੱਕ ਕੋਈ ਮੁਹਿੰਮ ਨਹੀਂ ਚਲਾਈ।
ਨਹੀਂ, ਉਹਨਾਂ ਨੇ ਕਿਹਾ ਸੀ ਵੀ ਅਸੀਂ ਕੱਢ ਦਾਂਗੇ, ਪਰ ਕੱਢਿਆ ਨਹੀਂ। ਇਹ ਵਾਅਦਾ ਵੀ ਕਰਿਆ ਸੀ ਪੰਜਾਬ ਨਾਲ, ਕੱਢਿਆ ਨਹੀਂ।
ਹੂੰ ਕੱਢਿਆ ਨਹੀਂ
ਉਹ ਉੱਨੀ ਸੌ ਇਕਵੰਜਾ ਤੇ ਉੱਨੀ ਸੌ ਇਕਾਹਠ ਦੇ ਵਿੱਚ ਹਿੰਦੀ ਬੋਲੀ ਲਿਖਣ ਵਾਸਤੇ ਹੋਕਾ ਦਿੱਤਾ ਗਿਆ ਵੀ ਜਿਹੜੇ ਹਿੰਦੂ ਨੇ ਉਹ ਬੋਲੀ ਹਿੰਦੀ ਲਿਖਣਾ।
ਜੀ।
ਬੋਲੀ ਧਰਮ ਨਾਲ ਨਹੀਂ ਜੁੜੀ ਹੋਈ, ਬੋਲੀ ਜੁੜੀ ਹੋਈ ਆ ਮਾਂ ਦੇ ਨਾਲ।
ਬਿਲਕੁਲ,
ਮਾਂ ਬੋਲੀ ਜਿਹੜੀ ਉਹ ਪੰਜਾਬੀ ਹੈ। ਮੈਂ ਇਹਦਾ ਭੁਗਤ ਭੋਗੀ ਹਾਂ, ਤੁਸੀਂ ਇਹਦੇ ਭੁਗਤ ਭੋਗੀ ਨਹੀਂ ਹੋ ਸਕਦੇ।
ਮਾਂ ਦੀ ਬੋਲੀ। ਹੂੰ
ਮੈਂ ਭੁਗਤ ਭੋਗੀ ਤਾਂ ਕਿਉਂਕਿ ਮੇਰੀ ਸ਼ਕਲ ਉਹਨਾਂ ਵਰਗੀ ਜਿਹੜੇ ਹਿੰਦੀ ਕਹਿੰਦੇ ਨੇ।
ਹਾਂ
ਛੋਟੇ ਛੋਟੇ ਦੋ ਉਦਾਹਰਨਾਂ ਦਿੰਦਾ, ਇਹ ਚੋਂ ਕਿਵੇਂ ਭੁਗਤਦੇ ਹਾਂ ਅਸੀਂ।
ਹੂੰ
ਉੱਨੀ ਸੌ ਉਣਹੱਤਰ ਚ ਆਪਾਂ ਇਸ ਕਰਕੇ ਮੈਂ ਕਹਿਣਾ ਵੀ ਇਹ ਕਮਿਊਨਲਿਜ਼ਮ ਪਹਿਲਾਂ ਤੋਂ ਆ, ਫਿਰਕਾ ਪ੍ਰਸਤੀ, ਨਸਲਵਾਦ।
ਜੀ। ਹੂੰ
ਉੱਨੀ ਸੌ ਉਣਹੱਤਰ ਚ ਗਾਂਧੀ ਦਰਸ਼ਨ ਟ੍ਰੇਨ ਆਈ ਪਟਿਆਲੇ, ਉਹਦੇ ਸਾਰੇ ਗਾਂਧੀ ਦੇ ਫਲਸਫੇ ਤੇ ਸੀਗਾ।
ਜੀ
ਮੈਂ ਗਾਂਧੀ ਦਾ ਬੜਾ ਭਗਤ ਰਿਹਾ, ਐਵੇਂ ਕੋਈ ਮੈਨੂੰ ਕਹਿਣ 'ਚ ਕੋਈ ਇਤਰਾਜ਼ ਨਹੀਂ ਹੈ।
ਜੀ ਜੀ
ਹੈਂ ਜਿਵੇਂ ਮੈਂ ਗੁਰੂ ਗ੍ਰੰਥ ਸਾਹਿਬ ਤੋਂ ਗੀਤਾ ਚੋਂ ਸਿੱਖਦਾ, ਇੱਦਾਂ ਹੀ ਮੈਂ ਮਹਾਤਮਾ ਗਾਂਧੀ ਦੇ ਫਲਸਫੇ ਚੋਂ ਵੀ ਸਿੱਖਦਾ।
ਹੂੰ ਹੂੰ
ਤੇ ਉਹ ਮੈਂ ਦੇਖਣ ਗਿਆ, ਪਿੱਛੇ ਤੁਹਾਨੂੰ ਪਤਾ ਹੈ ਉਹ ਲਿਖੀ ਹੁੰਦਾ, ਰਜਿਸਟਰ ਰੱਖਿਆ ਹੁੰਦਾ ਵੀ ਤੁਸੀਂ ਆਪਦੇ ਜਿਹੜੇ ਪ੍ਰਭਾਵ ਨੇ ਉਹ ਲਿਖ ਦਿਓ ਜਿਹੋ ਜਿਹਾ ਤੁਹਾਨੂੰ ਲੱਗਿਆ।
ਜੀ ਜੀ
ਉਹ ਮੈਂ ਲਿਖਤੇ, ਤੇ ਉੱਥੇ ਚਾਰ ਪੰਜ ਬੱਚੇ ਮੇਰੀ ਇੱਕ ਉਮਰ ਦੀ, ਮੈਂ ਉਦੋਂ ਬਾਈ ਕੁ ਸਾਲ ਦਾ ਸੀ, ਤੇ ਮੈਨੂੰ ਕਹਿੰਦੇ
ਹੂੰ
ਭਾਈ ਸਾਹਿਬ, ਜੇ ਪੰਜਾਬੀ ਨਹੀਂ ਆਉਂਦੀ ਸੀ ਨਾ ਤਾਂ ਹਿੰਦੀ 'ਚ ਲਿਖ ਦੇਣਾ ਸੀ, ਤੇ ਬੋਲੇ ਪੰਜਾਬੀ ਨੇ।
ਹੂੰ
ਮੈਂ ਫਿਰ ਦੇਖ ਲਿਆ ਵੀ ਸ਼ਾਇਦ ਕਿਤੇ ਕੋਈ ਗਲਤੀ ਨਾ ਹੋਵੇ ਜੇ ਅਗਲਾ ਟੋਕ ਰਿਹਾ।
ਹਾਂ, ਨਹੀਂ ਲੱਗੀ, ਨਹੀਂ ਲੱਗੀ, ਬਿਲਕੁਲ।
ਮੈਂ ਪੜ੍ਹਿਆ, ਮੈਨੂੰ ਕਿਤੇ ਗਲਤੀ ਲੱਭੀ ਨਹੀਂ, ਮੈਂ ਚੁੱਪ ਕਰ ਗਿਆ, ਕਿਉਂਕਿ ਮੈਂ ਤਾਂ ਬੁੱਧੂ ਸੀ ਉਹਨਾਂ ਦੇ ਮੁਕਾਬਲੇ, ਉਹਨਾਂ ਦੇ ਨਜ਼ਰ 'ਚ, ਆਪਦੇ ਆਪ 'ਚ ਨਹੀਂ ਸੀ।
ਹੂੰ
ਉਹ ਫਿਰ ਮੈਨੂੰ ਕਹਿੰਦੇ, ਭਾਈ ਸਾਹਿਬ, ਜੇ ਪੰਜਾਬੀ ਨਹੀਂ ਆਉਂਦੀ ਸੀ ਤਾਂ ਹਿੰਦੀ ਲਿਖ ਦੇਣੀ ਸੀ। ਮੈਂ ਕਿਹਾ ਮੈਨੂੰ ਚਾਰ ਭਾਸ਼ਾ ਆਉਂਦੀਆਂ ਨੇ, ਪੰਜਾਬੀ, ਅੰਗਰੇਜ਼ੀ, ਹਿੰਦੀ ਤੇ ਉਰਦੂ।
ਹੂੰ
ਇਸੇ ਕ੍ਰਮ 'ਚ ਇਹਨਾਂ ਦੀ ਮੇਰੀ ਮੁਹਾਰਤ ਹੈ। ਸਭ ਤੋਂ ਵੱਧ ਮੁਹਾਰਤ ਪੰਜਾਬੀ 'ਚ, ਫਿਰ ਅੰਗਰੇਜ਼ੀ 'ਚ, ਫਿਰ ਹਿੰਦੀ 'ਚ, ਫਿਰ ਉਰਦੂ 'ਚ। ਸੋ ਜੀ ਸਭ ਤੋਂ ਵੱਧ ਮੁਹਾਰਤ ਵਿੱਚ ਮੈਂ ਲਿਖਤਾ, ਜੇ ਉਹ ਵੀ ਗਲਤ ਆ, ਬਾਕੀ ਤਾਂ ਉਰਦੂ ਵੀ ਜ਼ਿਆਦਾ ਗਲਤ ਹੁੰਦਾ।
ਹਾਂ
ਉਹ ਉਹਨਾਂ ਨੇ ਸੋਚਿਆ ਇਹ ਤਾਂ ਮੂਰਖ ਹੈ। ਮੈਨੂੰ ਕਹਿੰਦੇ ਜੇ ਤੂੰ ਹਿੰਦੂ ਹੋ ਕੇ ਹਿੰਦੀ ਨਹੀਂ ਲਿਖੇਗਾ, ਹੋਰ ਕੌਣ ਲਿਖੇਗਾ?
ਹੂੰ
ਮੈਂ ਫਿਰ ਲੜ ਪਿਆ ਉਹਨਾਂ ਨਾਲ। ਮੈਂ ਤਾਂ ਇਕੱਲਾ ਸੀ, ਉਹ ਚਾਰ ਸੀਗੇ। ਐਨੇ ਪਲੇਟਫਾਰਮ ਤੇ ਉਤਰ ਗਏ ਲੜਦੇ ਲੜਦੇ, ਫਿਰ ਪੁਲਿਸ ਨੇ ਛੁਡਾਏ। ਸੋ ਇਹ ਭੁਗਤ ਭੋਗੀ ਸਿੱਖ ਨਹੀਂ ਹੋ ਸਕਦਾ।
ਹਾਂ
ਉਹ ਤਾਂ ਕਹਿੰਦੇ ਇਹਨੇ ਤਾਂ ਭਾਸ਼ਾ ਹੀ ਹੈ। ਸੋ ਮੈਂ ਤਾਂ ਕਹਿਣਾ, ਇਹ ਮੈਂ ਇੱਕ ਜਗ੍ਹਾ ਤੇ ਨਹੀਂ ਦੇਖਿਆ, ਮੈਂ ਥਾਂ ਥਾਂ ਤੇ ਦੇਖਿਆ। ਜਦ ਤੁਸੀਂ ਪੰਜਾਬੀ ਬਾਰੇ, ਪੰਜਾਬੀ ਭਾਸ਼ਾ ਬਾਰੇ, ਮਾਤ ਭਾਸ਼ਾ ਬਾਰੇ, ਮੈਨੂੰ ਇੱਕ ਸਾਡੇ ਰਿਸ਼ਤੇਦਾਰ ਬੜੇ ਵੱਡੇ ਵਿਦਵਾਨ ਕਹਿਣ ਲੱਗੇ, ਸਾਡੀ ਭਾਸ਼ਾ ਤਾਂ ਹਿੰਦੀ ਹੈ, ਮਾਤ ਭਾਸ਼ਾ। ਮੈਂ ਜੀ ਤੁਹਾਡੀ ਹਿੰਦੀ ਕਿਵੇਂ ਹੈ? ਕਹਿੰਦੇ ਸਾਡੇ ਗ੍ਰੰਥ ਹਿੰਦੀ 'ਚ ਨੇ। ਮੈਂ ਜੀ ਗ੍ਰੰਥ ਹਿੰਦੀ 'ਚ ਹੈ ਹੀ ਨਹੀਂ, ਉਹ ਤਾਂ ਸੰਸਕ੍ਰਿਤ 'ਚ ਨੇ।
ਹੂੰ ਹਾਂ, ਲੱਥਾ ਬਿਲਕੁਲ ਬਿਲਕੁਲ।
ਹਿੰਦੀ 'ਚ ਤਾਂ ਲੱਥਾ ਹੋਇਆ, ਉਹ ਲੱਥਾ ਪੰਜਾਬੀ 'ਚ ਵੀ ਹੈਗਾ, ਰਿਗਵੇਦ ਪੰਜਾਬੀ 'ਚ ਵੀ ਮਿਲ ਜਾਂਦਾ ਹੈ, ਸੋ ਗੀਤਾ ਤਾਂ ਪੰਜਾਬੀ 'ਚ ਆਮ ਹੀ ਹੈ।
ਹਾਂ, ਹੈ ਪੰਜਾਬ ਦੇ ਹੋ ਤੁਸੀਂ। ਹੂੰ
ਸੋ ਮੈਂ ਕਿਹਾ ਇਹ ਨਹੀਂ। ਫਿਰ ਉਹਨਾਂ ਨੇ ਕੋਈ ਆਖਰਕਾਰ ਉਹਨਾਂ ਨੂੰ, ਚਲੋ ਸਿਆਣੇ ਸੀ, ਚਰਚਾ 'ਚ ਗਰਮ ਨਹੀਂ ਹੋਏ। ਮੈਂ ਤਾਂ ਛੋਟਾ ਜਿਹਾ ਸੀ ਉਹਨਾਂ ਦੇ ਸਾਹਮਣੇ, ਤੇ ਕਹਿੰਦੇ ਹਾਂ ਗੱਲ ਹੈ। ਮੈਂ ਜੀ ਅਸਲ 'ਚ ਮਾਤ ਭਾਸ਼ਾ ਤਾਂ ਉਹੀ ਹੈ ਜਿਹੜੀ ਮਾਂ ਹੈ। ਚੁਰਾਸੀ 'ਚ ਅਸੀਂ ਸ਼ਾਂਤਮਈ ਵਾਸਤੇ ਗਏ ਵੀ ਯਾਰ ਜੋ ਹੋ ਗਿਆ ਉਹਦਾ ਆਪਾਂ ਸਾਰਿਆਂ ਨੂੰ ਅਫਸੋਸ ਹੈ, ਪਰ ਆਪਾਂ ਆਪਸ ਵਿੱਚ ਨਾ ਲੜੀਏ ਪਹਿਲਾਂ।
ਹਾਂ, ਤੁਸੀਂ ਦੇਖੋ ਡਾਕਟਰ ਸਾਹਿਬ ਜੀ। ਹੂੰ ਹੂੰ ਹੂੰ
ਇੱਕ ਖੜਾ ਹੋ ਗਿਆ, ਜੇ ਇਹ ਰਾਸ਼ਟਰੀ ਭਾਸ਼ਾ ਨੂੰ, ਹਾਲਾਂਕਿ ਰਾਸ਼ਟਰੀ ਭਾਸ਼ਾ ਨਹੀਂ ਹੈ ਹਿੰਦੀ, ਬੋਲਦਾ ਪੰਜਾਬੀ ਚ ਹੈ, ਜੇ ਰਾਸ਼ਟਰੀ ਭਾਸ਼ਾ ਦਾ ਨੂੰ ਨਹੀਂ ਮੰਨਦੇ ਤੇ ਅਸੀਂ ਕਿਵੇਂ ਐ ਕਰੀਏ?
ਹੂੰ
ਫਿਰ ਇੱਕ ਖਾਲਸਾ ਖੜਾ ਹੋ ਗਿਆ, ਕਿਉਂਕਿ ਇਕੱਠ ਤਾਂ ਅਸੀਂ ਸਾਰਿਆਂ ਦੇ ਕਰੇ। ਉਹ ਕਹਿੰਦਾ ਜੇ ਮਾਤ ਭਾਸ਼ਾ ਨੂੰ ਮਾਤ ਭਾਸ਼ਾ ਨਹੀਂ ਮੰਨਦੇ, ਅਸੀਂ ਹਿੰਦੀ ਨੂੰ ਕਿਵੇਂ ਮੰਨੀਏ? ਮੈਂ ਬਹਿ ਜਾਓ ਦੋਨੇ। ਤੇ ਇੰਨਾ ਕੁ ਮੇਰਾ ਪ੍ਰਭਾਵ ਹੈਗਾ, ਜਿੰਨੇ ਮਰਜ਼ੀ ਗਰਮ ਬੰਦੇ ਹੋਣ, ਐਟਲੀਸਟ ਪੰਜਾਬ ਦੇ ਵਿੱਚ ਇਹ ਪ੍ਰਭਾਵ ਹੈਗਾ। ਜੇ ਮੈਂ ਕਹਿੰਦਾ ਬਹਿ ਜਾਓ ਯਾਰ, ਉਹ ਕਹਿੰਦੇ ਯਾਰ ਹੁਣ ਬਹਿ ਜਾਂਦੇ।
ਹੂੰ
ਚਲੋ ਉਹ ਬਹਿ ਗਏ। ਮੈਂ ਦੇਖੋ ਚਾਚੀ ਚਾਚੀ ਹੈ, ਮਾਂ ਮਾਂ ਹੈ,
ਹਾਂ
ਸੌ ਦਾਰੂ ਇੱਕ ਘਿਓ, ਸੌ ਚਾਚਾ ਇੱਕ ਪਿਓ।
ਹੂੰ।
ਸੋ ਪੰਜਾਬੀ ਸਾਡੀ ਮਾਂ ਹੈ, ਹਿੰਦੀ ਸਾਡੀ ਰਾਸ਼ਟਰੀ ਭਾਸ਼ਾ ਤਾਂ ਹੈ ਨਹੀਂ, ਦਫ਼ਤਰੀ ਭਾਸ਼ਾ ਭਾਰਤ ਸਰਕਾਰ ਦੀ।
ਤੁਸੀਂ ਡਾਕਟਰ ਸਾਹਿਬ ਬੜੀ ਬੜੀ ਇੱਕ ਇੱਕ ਮੈਂ ਇੱਕ ਮੈਂ ਇੱਕ ਗੱਲ ਰਾਸ਼ਟਰੀ ਭਾਸ਼ਾ ਦੇ ਮਸਲੇ ਤੇ ਇੱਕ ਗੱਲ ਮੇਰੇ ਦਿਮਾਗ 'ਚ ਆਈ ਹੈ ਕਿ ਜਿਵੇਂ ਧਰੁਵੀਕਰਨ ਦੇ ਜਾਂ ਅਸੀਂ ਜਿਹੜੀ ਭਾਸ਼ਾ ਰਾਸ਼ਟਰੀ ਭਾਸ਼ਾ ਖਾਸ ਤੌਰ ਤੇ ਸ਼ਬਦ ਦੀ ਚਰਚਾ ਚੱਲਦੀ ਹੈ, ਤੇ ਅਸੀਂ ਦਰਸ਼ਕਾਂ ਦੇ ਨਾਲ ਇਹ ਗੱਲ ਪਹਿਲਾਂ ਵੀ ਸਾਂਝੀ ਕੀਤੀ ਹੈ, ਅੱਜ ਸਬੱਬ ਨਾਲ ਤੁਸੀਂ ਬੈਠੇ ਹੋ, ਕਿ ਇੱਕ ਰਾਸ਼ਟਰ ਇੱਕ ਭਾਸ਼ਾ ਦਾ ਜਿਹੜਾ ਫਤੂਰ ਚੜਿਆ ਪਿਛਲੇ ਸਮੇਂ ਦੌਰਾਨ, ਇਹ ਫਤੂਰ ਦਾ ਸ਼ਿਕਾਰ ਉਹ ਪੰਜਾਬੀ ਵੀ ਹੋਏ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਪੰਜਾਬੀ ਤੋਂ ਰੋਟੀਆਂ ਖਾਧੀਆਂ, ਪੰਜਾਬੀ ਦੇ ਗੀਤ ਗਾਏ, ਪੰਜਾਬੀ ਦੇ ਪੱਲਿਓਂ ਉਹਨਾਂ ਨੇ ਦੁਨੀਆ ਭਰ ਦੇ ਵਿੱਚ ਨਾਮਣਾ ਖੱਟਿਆ।
ਹਾਂ,
ਪਰ ਇਸੇ ਕੈਨੇਡਾ ਦੇ ਇਸੇ ਸਰੀ ਦੇ ਸ਼ਹਿਰ ਦੇ ਵਿੱਚ ਆ ਕੇ ਜਦੋਂ ਉਹਨਾਂ ਨੂੰ ਬਿਆਨ ਪੁੱਛਿਆ ਗਿਆ, ਗੱਲ ਕੀਤੀ ਗਈ, ਤਾਂ ਕਿ ਇੱਕ ਰਾਸ਼ਟਰ ਦੀ ਇੱਕ ਭਾਸ਼ਾ ਤਾਂ ਹੋਣੀ ਚਾਹੀਦੀ ਹੈ। ਤੇ ਉਸ ਨੂੰ ਗੱਲ ਕਰਦਿਆਂ ਕਰਦਿਆਂ ਅੱਗੇ ਤੱਕ ਕਿ ਜੇ ਦੱਖਣੀ ਭਾਰਤ ਦੇ ਵਿੱਚ ਜਾਓਗੇ ਤੇ ਤੁਹਾਨੂੰ ਜੇ ਹਿੰਦੀ ਨਹੀਂ ਆਉਂਦੀ ਤਾਂ ਤੁਸੀਂ ਕਿਵੇਂ ਗੱਲ ਕਰੋਗੇ? ਉਸ ਤੋਂ ਬਾਅਦ ਇੱਥੇ ਹੀ ਬਸ ਨਹੀਂ, ਇੱਕ ਵਿਅਕਤੀ ਨੇ ਇੱਥੋਂ ਦੇ ਨੇ ਉਹਨੂੰ ਕਿਹਾ ਵੀ ਤੂੰ ਆਪਣੀ ਬੋਲੀ ਨਾਲ ਗੱਦਾਰੀ ਕਰਦਾ ਭਾਈ, ਤਾਂ ਉਹਨੇ ਪੂਣੀ ਵਾਲੀ ਇੱਕ ਬੜੀ ਬੇਸ਼ਰਮੀ ਦੀ ਜਿਹੜੀ ਹੈ ਟਿੱਪਣੀ ਕਰ ਦਿੱਤੀ। ਤੇ ਉਸ ਤੋਂ ਲੈ ਕੇ ਲਗਾਤਾਰ ਹੁਣ ਤੱਕ ਲੋਕ ਮਹਿਸੂਸ ਕਰਦੇ ਨੇ ਕਿ ਇੱਕ ਰਾਸ਼ਟਰ ਇੱਕ ਭਾਸ਼ਾ ਦਾ ਜਿਹੜਾ ਇਹੋ ਜਿਹਾ ਸੁਨੇਹਾ ਦੇ ਕੇ ਜਿਸ ਪਾਸੇ ਵੱਲ ਨੂੰ, ਧਰੁਵੀਕਰਨ ਦੀ ਸਿਆਸਤ ਵੱਲ ਨੂੰ ਇਹ ਬੰਦਾ ਚੱਲ ਰਿਹਾ ਹੈ, ਤੇ ਇਹ ਸਾਜ਼ਿਸ਼ ਕੀ ਹੈ ਇਹ ਸਾਰੇ ਦੇ ਪਿੱਛੇ?
ਬਿਲਕੁਲ, ਮੈਂ ਇਸੇ ਤੇ ਆਉਣਾ। ਐਗਜ਼ੈਕਟਲੀ ਤੁਸੀਂ ਬਹੁਤ ਸੋਹਣਾ ਸਵਾਲ ਕਰਿਆ। ਧਰੁਵੀਕਰਨ ਕਿਵੇਂ? ਪਹਿਲੀ ਗੱਲ, ਭਾਰਤ ਦੇ ਵਿੱਚ ਕੋਈ ਵੀ ਰਾਸ਼ਟਰੀ ਭਾਸ਼ਾ ਨਹੀਂ। ਇਹ ਗੱਪ ਹੈ, ਇਹ ਝੂਠ ਹੈ, ਇਹ ਗੈਰ ਸੰਵਿਧਾਨਕ ਹੈ ਕਿ ਹਿੰਦੀ ਰਾਸ਼ਟਰੀ ਭਾਸ਼ਾ ਹੈ। ਇਹ ਤੇ ਚਰਚਾ ਹੋਈ ਹੈ ਜਦ ਸੰਵਿਧਾਨ ਬਣਿਆ, ਇਹਨੂੰ ਨਹੀਂ ਮੰਨਿਆ ਗਿਆ। ਇਹ ਦਫ਼ਤਰੀ ਭਾਸ਼ਾ ਹੈ ਭਾਰਤ ਸਰਕਾਰ ਦੀ, ਇਹ ਰਾਸ਼ਟਰੀ ਭਾਸ਼ਾ ਨਹੀਂ ਹੈ। ਜਿਵੇਂ ਪੰਜਾਬ ਦੀ ਦਫ਼ਤਰੀ ਭਾਸ਼ਾ ਪੰਜਾਬੀ, ਕਿਸੇ ਦੀ ਤਾਮਿਲ ਹੋ ਸਕਦੀ ਹੈ, ਉਹ ਹੈ। ਦੂਜੀ ਗੱਲ, ਚੌਦਾਂ ਭਾਸ਼ਾ ਸੀ, ਹੁਣ ਬਾਈ ਨੇ, ਅੱਠਵਾਂ ਸ਼ਡਿਊਲ ਹੈ ਸੰਵਿਧਾਨ 'ਚ। ਉਹ ਬਾਈ ਦੀਆਂ ਬਾਈ ਬਰਾਬਰ ਨੇ, ਉਹਨਾਂ 'ਚ ਕੋਈ ਰਾਸ਼ਟਰੀ ਨਹੀਂ, ਕੋਈ ਚਾਚੀ ਨਹੀਂ, ਕਿਤੇ ਕੋਈ ਤਾਈ ਨਹੀਂ। ਹਰ ਇੱਕ ਵਾਸਤੇ ਆਪਦੀ ਭਾਸ਼ਾ ਮਾਂ ਹੈ, ਬਾਕੀ ਚਾਚੀਆਂ ਨੇ, ਤਾਈ ਕੋਈ ਵੀ ਨਹੀਂ। ਸੋ ਇਸ ਕਰਕੇ ਦੂਜੀ ਗੱਲ ਇਹ ਹੈ, ਇਹ ਜਿਹੜਾ ਇੱਕ ਕਹਿਣਾ ਹੈ, ਇਹ ਗੈਰ ਕੁਦਰਤੀ ਹੈ, ਇਹ ਕੁਦਰਤ ਦੇ ਵਿਧੀ ਵਿਧਾਨ ਦੇ ਉਲਟ ਹੈ। ਜਿਹੜੇ ਕਹਿੰਦੇ ਵਸੁਧਾ ਕੁਟੁੰਬਮ, ਉਹਦੇ ਵੀ ਉਲਟ ਹੈ। ਜਿਹੜੇ ਬੰਦੇ ਇਹ ਕਹਿੰਦੇ ਨੇ ਵੀ ਇੱਕ ਪਹਿਰਾਵਾ, ਇੱਕ ਭਾਸ਼ਾ, ਇੱਕ ਸਭ ਕੁਝ, ਇਹ ਸਾਡੇ ਸੰਵਿਧਾਨ ਦੇ ਵੀ ਉਲਟ ਹੈ, ਇਹ ਕੁਦਰਤ ਦੇ ਵੀ ਉਲਟ ਹੈ, ਕਿਉਂਕਿ ਵੰਨ ਸੁਵੰਨਤਾ ਕੁਦਰਤ ਦਾ ਨਿਯਮ ਹੈ। ਤੇ ਵੰਨ ਸੁਵੰਨਤਾ ਖਤਮ ਕਰਕੇ ਇੱਕ ਮੈਂ ਅਸੀਂ ਕਹਿੰਦੇ ਹੁੰਦੇ ਹਾਂ, ਅਸੀਂ ਪਰਿਆਵਰਨ ਦੀ ਗੱਲ ਰੋਜ਼ ਸੁਣਦੇ ਹਾਂ ਆਪਾਂ ਵੀ ਖਰਾਬ ਹੋ ਰਿਹਾ, ਗਰਮੀ ਹੋ ਰਹੀ ਹੈ, ਬੜੀ ਗਲੋਬਲ ਵਾਰਮਿੰਗ ਹੋ ਰਹੀ ਹੈ, ਸਾਰੀ ਧਰਤੀ ਆਦਮੀ ਗਰਮੀ ਚੱਲ ਰਹੀ ਹੈ। ਉਹਦਾ ਕਾਰਨ ਕੀ ਹੈ ਕਿ ਇੱਥੋਂ ਨਸਲਾਂ ਖਤਮ ਹੋ ਰਹੀਆਂ ਨੇ। ਜਿੱਦੇ ਇੱਥੋਂ ਪੇੜ ਪੌਦੇ ਖਤਮ ਹੋ ਗਏ, ਜਿੱਦੇ ਇੱਥੋਂ ਜੀਵ ਜੰਤੂ ਖਤਮ ਹੋ ਗਏ, ਉਹਦੇ ਇੱਥੇ ਮਨੁੱਖ ਵੀ ਨਹੀਂ ਰਹੇਗਾ, ਕਿਉਂਕਿ ਇੱਕ ਸੰਤੁਲਨ ਹੈ।
ਵੰਨ ਸੁਵੰਨਤਾ।
ਤੇ ਵੰਨ ਸੁਵੰਨਤਾ ਜਿਹੜੀ ਹੈ, ਇਹ ਹੀ ਇਹਨੂੰ ਜਿਉਂਦਾ ਰੱਖ ਰਹੀ ਹੈ।
ਹੂੰ ਬਹੁਤ
ਤੁਸੀਂ ਇੱਕ ਰੰਗ 'ਚ ਕਿਵੇਂ ਰੰਗ ਦੋਗੇ? ਔਰੰਗਜ਼ੇਬ ਨੇ ਜ਼ੋਰ ਲਾ ਲਿਆ, ਫਿਰ ਰੰਗ ਸਕਿਆ। ਅੰਗਰੇਜ਼ ਨੇ ਵੀ ਕੋਸ਼ਿਸ਼ ਕਰੀ ਵੀ ਸਾਡੇ ਈਸਾਈ ਬਣ ਜਾਣ, ਪਰ ਉਹਨੇ ਤਲਵਾਰ ਨਾਲ ਨਹੀਂ ਕਰੀ, ਉਹਨੇ ਲਾਲਚ ਦੇ ਕੇ ਕਰੀ, ਫਿਰ ਬਣ ਗਏ। ਹੁਣ ਇਹ ਕਰਦੇ ਨੇ, ਤੁਹਾਡੇ ਘਰ ਫਿਰ ਵੀ ਬਣ ਜਾਣਗੇ ਸਾਰੇ। ਫਿਰ ਇਹਨਾਂ ਦਾ ਤਾਂ ਆਪ ਹੀ ਜਿਹੜੇ ਹੁਣ ਹੁਕਮਰਾਨ ਨੇ, ਇਹਨਾਂ ਦਾ ਤਾਂ ਹਾਲ ਹੀ ਮਾੜਾ ਹੈ ਕਿ ਉੱਤੋਂ ਕਹਿੰਦੇ ਦਲਿਤ ਸਾਡੇ ਨਾਲ ਨੇ, ਤੇ ਮੁੜ ਕੇ ਉਹਨਾਂ ਦਾ ਤਾਂ ਹੱਥ ਦਾ ਖਾਣਾ ਨਹੀਂ ਖਾਂਦੇ। ਆਪਦੀਆਂ ਸ਼ਾਖਾ ਆਪਦੇ ਥਾਂ ਦੇ ਉੱਤੇ। ਸੋ ਇਸ ਕਰਕੇ ਕਹਿਣਾ, ਨਸਲਵਾਦ ਕੌਣ ਫੈਲਾਉਂਦਾ ਹੈ? ਨਸਲਵਾਦ ਉਹ ਫੈਲਾਉਂਦਾ ਹੈ ਜਿਵੇਂ ਹਿਟਲਰ ਨੇ ਫੈਲਾਇਆ। ਤਿੰਨ ਗੱਲਾਂ ਨਸਲਵਾਦ ਦੇ ਵਿੱਚ ਸ਼ਾਮਲ ਨੇ। ਇੱਕ, ਸਾਡਾ ਇਤਿਹਾਸ ਬੜਾ ਕਮਾਲ ਦਾ ਸੀ। ਪਹਿਲੀ ਗੱਲ, ਅਸੀਂ ਇੱਕ ਨਸਲ ਹਾਂ, ਜ਼ਰੂਰੀ ਨਹੀਂ ਵੀ ਇੱਕ ਹੋਵੇ। ਉਦੋਂ ਡਾਕਟਰ ਬਾਬਾ ਸਿੰਘ ਕਹਿ ਕੇ ਗਏ ਨੇ ਫਿਰ ਕੋਈ ਇੱਕ ਕੋਈ ਨਸਲ ਨਹੀਂ, ਇਹ ਤਾਂ ਪਤਾ ਨਹੀਂ ਕਿੰਨੇ ਮਿਲ ਗੋਭੇ ਨੇ।
ਜੀ ਜੀ ਬਿਲਕੁਲ ਬਿਲਕੁਲ ਸਹੀ ਹੈ।
ਠੀਕ ਹੈ, ਔਰ ਇਤਿਹਾਸਕ ਤੱਥ ਹੈ ਇਹ, ਬਾਇਓਲੋਜੀਕਲ ਜੈਵ ਵਿਗਿਆਨ ਦਾ ਵੀ ਤੱਥ ਹੈ। ਜਿਹੜੇ ਕਹਿੰਦੇ ਨੇ ਅਸੀਂ ਇੱਕ ਨਸਲ, ਕਹਿੰਦੇ ਸਾਡਾ ਇਤਿਹਾਸ ਬੜਾ ਮਹਾਨ ਹੈ। ਦੂਜੀ ਗੱਲ, ਉਹ ਕਹਿੰਦੇ ਇਤਿਹਾਸ ਚੋਰੀ ਕਰ ਲਿਆ ਦੂਜੀ ਨਸਲ ਨੇ, ਹੁਣ ਅਸੀਂ ਮੁੜ ਕੇ ਉਹ ਲਿਆਉਣਾ। ਉਹਦੇ ਵਿੱਚ ਆਉਂਦਾ ਇੱਕ ਨਸਲ, ਇੱਕ ਭਾਸ਼ਾ, ਇੱਕ ਦੇਸ਼, ਇੱਕ ਬੋਲੀ, ਇੱਕ ਪਹਿਰਾਵਾ, ਇੱਕ ਕਾਨੂੰਨ, ਇੱਕ ਅਨਾਜ, ਇੱਕ ਫਲਾਣਾ, ਇੱਕ ਖੇਤੀ, ਇੱਕ ਸਿਹਤ, ਇੱਕ।
ਸਾਰਾ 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 ਡਾਕਟਰ ਸਾਹਿਬ, ਜਦੋਂ ਜਦੋਂ ਸਾਡੇ ਜਿੱਦਾਂ ਪੰਜਾਬੀ ਭਾਸ਼ਾ ਦੇ ਕਲਾਕਾਰ ਹੀ, ਲੇਖਕ ਹੀ ਜਾਂ ਪੰਜਾਬੀ ਭਾਸ਼ਾ ਨਾਲ ਜੁੜੇ ਹੋਏ, ਉਹ ਵੀ ਇਸ ਦਾ ਸੰਤਾਪ, ਮੈਂ ਖਾਸ ਤੌਰ ਤੇ ਇਹ ਗੱਲ ਤਾਂ ਜ਼ਿਕਰ ਕੀਤਾ ਹੈ ਕਿਉਂਕਿ ਸਾਡੇ ਇੱਥੇ ਵਾਪਰੀ ਤੇ ਗੁਰਦਾਸ ਮਾਨ ਨੇ ਜਦੋਂ ਇੱਕ ਰਾਸ਼ਟਰ ਇੱਕ ਭਾਸ਼ਾ ਦੀ ਗੱਲ ਕੀਤੀ, ਤੁਸੀਂ ਵੀ ਉਸ ਵੇਲੇ ਕਾਫੀ ਲਿਖਿਆ ਬੋਲਿਆ ਤੇ ਮੈਂ ਵੀ ਸੁਣਿਆ।
ਜੀ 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 ਜੀ।
ਤੁਸੀਂ ਇਸ ਗੱਲ ਨੂੰ ਕਿਵੇਂ ਲੈਂਦੇ ਹੋ?
ਦੇਖੋ, ਆਪਾਂ ਗੁਰਦਾਸ ਮਾਨ ਜਿਹੜੇ ਬੰਦੇ ਕਹਿੰਦੇ ਕਿਸੇ ਨੇ ਪੋਥੀ ਵਾਲੀ, ਕਿਸੇ ਨੇ ਖੋਤੀ ਵਾਲੀ। ਬਾਬੇ ਨੇ ਕਿਹਾ, ਧ੍ਰਿਗ ਤਿਨਾਂ ਦਾ ਜੀਵਿਆ ਜੋ ਲਿਖ ਲਿਖ ਵੇਚੇ ਨਾਉ। ਇਹ ਵੇਚਣ ਵਾਲੇ ਨੇ ਆਪਦੇ ਆਰਟ ਨੂੰ। ਨਾਉ ਦਾ ਮਤਲਬ ਇੱਥੇ ਕੱਲਾ ਰੱਬ ਦਾ ਨਾਮ ਹੀ ਨਹੀਂ, ਕੀਰਤਨ ਹੀ ਨਹੀਂ, ਮਤਲਬ ਜਿਹੜਾ ਤੁਹਾਡਾ ਆਰਟ ਹੈ, ਜੋ ਤੁਸੀਂ ਉਹਨੂੰ ਇੰਨਾ ਬੋਲੀ ਤੇ ਲਾ ਦੋਗੇ, ਫਿਰ ਕੋਈ ਤਾਂ ਉਹਨੂੰ ਖਰੀਦਦਾਰ ਮਿਲ ਜਾਏਗਾ। ਸੋ ਉਹਨੇ ਆਪਦੇ ਆਪ ਨੂੰ, ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ ਹੈ, ਉਹ ਹਰ ਗੱਲ ਤੇ ਬੋਲੀ ਤੇ ਲਾਈ ਹੋਈ, ਕਿਉਂਕਿ ਉੱਥੋਂ ਉਹਨੂੰ ਤਖਤ ਨਾਲ। ਇਹਦੇ ਬਾਰੇ ਬਾਬਾ ਫਰੀਦ ਦੀ ਗੱਲ ਯਾਦ ਰੱਖਣੀ ਚਾਹੀਦੀ ਹੈ ਸਾਨੂੰ। ਉਹਨਾਂ ਨੇ ਕਿਹਾ, ਫਰੀਦਾ ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ, ਜਿਨ੍ਹਾਂ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ।
ਘਣੇ ਸਹਿਣ।
ਸੋ ਤੁਸੀਂ ਇੱਧਰ ਖੜਨਾ ਜਾਂ ਇੱਧਰ ਖੜਨਾ। ਗੁਰਦਾਸ ਮਾਨ ਇੱਧਰ ਖੜਾ, ਇਸ ਕਰਕੇ ਉਹਦੇ ਵਾਸਤੇ ਨਾ ਭਾਸ਼ਾ ਦਾ ਸੰਬੰਧ ਹੈ, ਨਾ ਉਹਦੇ ਵਾਸਤੇ ਸੱਭਿਆਚਾਰ ਦਾ ਸੰਬੰਧ ਹੈ। ਗੰਦੇ ਗੀਤ ਕਿਹਨੇ ਸ਼ੁਰੂ ਕਰੇ ਜ਼ਿਆਦਾ? ਹਾਲਾਂਕਿ ਪਹਿਲਾਂ ਵੀ ਚੱਲਦੇ ਸੀ, ਪਰ ਪਹਿਲਾਂ ਫਿਰ ਵੀ ਉਹਨਾਂ 'ਚ ਸੱਭਿਆਚਾਰ ਸੀ, ਲੋਕ ਸੁਣ ਸਕਦੇ ਸੀ। ਘੱਟ ਗੀਤ ਸੀ ਐਸੇ ਜਿਹੜੇ ਹੁਣ ਜੇ ਗੀਤ ਸੁਣਦੇ ਨੇ ਜਦ ਕਹਿੰਦੇ ਧਰਤੀ ਨੂੰ ਕਲੀ ਕਰਾ ਦੇਵੇ, ਨੱਚੂਗੀ ਸਾਰੀ ਰਾਤ, ਇਹ 'ਚ ਕਿਹੜਾ ਸੱਭਿਆ ਸਮਝੋ ਤੁਸੀਂ।
ਹੂੰ
ਤੇ ਈਵਨ ਹਾਏ ਜਮਾਲੋ ਹਾਏ ਜਮਾਲੋ, ਉਹਦੇ 'ਚ ਵੀ ਕੋਈ ਅਸਭਿਆ ਸ਼ਬਦ ਮੈਂ ਸੁਣਨ ਦੀ ਕੋਈ, ਔਰ ਉਹ ਹਿੰਦੂਆਂ ਦੇ ਜਿਹੜੇ ਵਿਆਹ ਨੇ, ਕਿਉਂਕਿ ਮੈਨੂੰ ਤਾਂ ਉੱਥੇ ਜ਼ਿਆਦਾ ਜਾਣਾ ਪੈਂਦਾ ਤੇ ਉੱਥੇ ਮੈਂ ਸੁਣਦਾ, ਉੱਥੇ ਵੀ ਉਹੀ ਗਾਏ ਜਾ ਰਹੇ ਨੇ।
ਬਿਲਕੁਲ ਬਿਲਕੁਲ ਜੀ ਜੀ
ਸੋ ਜਿਹੜਾ ਸੱਭਿਆਚਾਰ ਹੈ ਉਹ ਅਸ਼ਲੀਲ ਨਹੀਂ ਹੈ।
ਹੂੰ
ਜੇ ਹੀਰ ਰਾਂਝਾ ਕੋਈ ਗਾਉਂਦਾ, ਜੇ ਇਹ ਆਪਣਾ ਸ਼ਿਵ ਬਟਾਲਵੀ ਲੂਣਾ ਲਿਖਦਾ, ਮੈਂ ਅੱਗ ਤੁਰੀ ਪਰਦੇਸ ਨੀ ਸਈਓ, ਮੈਂ ਅੱਗ ਤੁਰੀ ਪਰਦੇਸ, ਇੱਕ ਛਾਤੀ ਮੇਰੀ ਹੜ੍ਹ ਬਣੰਦਾ, ਦੂਜੀ ਤਪਦਾ ਜੇਠ ਨੀ ਸਈਓ, ਮੈਂ ਅੱਗ ਤੁਰੀ ਪਰਦੇਸ।
ਹਾਂ ਤਰੀ
ਜਦੋਂ ਕਹਿੰਦੀ ਹੈ ਵੀ ਜੇ ਲੂਣਾ ਪੂਰਨ ਨੂੰ ਚਾਹੇ ਤਾਂ ਜੀਭ ਸੜੇ ਜਹਾਂ ਇਹ ਮੱਚੇ ਮਾਨ ਦੀ।
ਹੂੰ ਮੈਂ ਪੂਰਨ ਦੀ ਮਾਂ, ਪੂਰਨ ਦੀ ਹਾਨ ਦੀ।
ਹਾਂ, ਕਹਿੰਦਾ ਜਦ ਇਹ ਬਾਬਲ ਜੀ ਦੇ ਨਾਲ ਮੇਰੇ ਨਾਲ ਵਿਆਹ ਤੀ, ਕਹਿੰਦਾ ਜੀਭ ਸੜੇ ਜਹਾਨ ਦੀ, ਬੋਲਦੇ ਨਹੀਂ।
ਬਿਲਕੁਲ ਬਿਲਕੁਲ
ਸੋ ਇਸ ਕਰਕੇ ਇਹ ਜਿਹੜਾ ਅਸੀਂ ਤੱਥ ਦੇਖਦੇ ਹਾਂ, ਮੈਂ ਸਿਰਫ ਤਾਂ ਥੋੜ੍ਹਾ ਜਿਹਾ ਇਮੋਸ਼ਨ ਹੋ ਗਿਆ ਸੀ ਵੀ ਜਿਹੜੀ ਇਹ ਨਸਲਵਾਦ ਹੈ, ਇਹ ਭਾਸ਼ਾ ਦੇ ਨਾਂ ਤੇ, ਇਹ ਜਾਤ ਦੇ ਨਾਂ ਤੇ, ਧਰਮ ਦੇ ਨਾਂ ਤੇ।
ਬਿਲਕੁਲ ਜੀ ਡਾਕਟਰ ਸਾਹਿਬ, ਬਿਲਕੁਲ ਜੀ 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 ਹਾਂਜੀ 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 ਜੀ ਬਿਲਕੁਲ। ਹੂੰ
ਆ ਅਮਰੀਕਾ ਦੇ ਵਿੱਚ ਤੁਸੀਂ ਟਰੰਪ ਦਾ ਦੇਖਿਆ ਹੋਊ, ਉਹਨੇ ਵੀ ਇਹੀ ਸ਼ੁਰੂ ਕਰ ਲਿਆ।
ਹੂੰ ਹੂੰ ਘੱਟ ਉਹ ਵੀ ਨਹੀਂ।
ਹੋ ਸਕਦਾ ਕੱਲ੍ਹ ਨੂੰ ਇੱਥੇ ਵੀ ਕਰਨਾ ਸ਼ੁਰੂ ਕਰ ਦੇਣ, ਕੋਈ ਵੱਡੀ ਗੱਲ ਨਹੀਂ, ਡਰਨਾ ਚਾਹੀਦਾ।
ਹਾਂ, ਬਿਲਕੁਲ ਜੀ, ਇਹ ਸਾਰੇ ਹੀ ਇੱਕੋ ਹੀ ਥੈਲੇ ਦੇ ਚੱਟੇ ਵੱਟੇ ਆ ਜੀ।
ਸਾਰੇ ਹੁਕਮਰਾਨ ਜਿਹੜੇ ਡੀਪ ਸਟੇਟ ਨਾਲ ਰਲ ਕੇ ਲੋਕਾਂ ਦੇ ਸਰੋਤਾਂ ਤੇ ਕਬਜ਼ਾ ਕਰਨਾ ਚਾਹੁੰਦੇ ਨੇ, ਉਹ ਇਸ ਗੱਲ ਤੋਂ ਡਰਦੇ ਨੇ ਵੀ ਜੇ ਲੋਕ ਇਕੱਠੇ ਹੋ ਗਏ ਫਿਰ ਸਾਡੀ ਸੰਘੀ ਨੱਪ ਲੈਣਗੇ, ਤੇ ਉਸ ਤੋਂ ਡਰਦੇ ਹੋਏ ਸਾਰਾ ਕੁਝ ਕਰ ਰਹੇ।
ਬਿਲਕੁਲ, ਹਾਂ, ਬਿਲਕੁਲ। ਡਾਕਟਰ ਸਾਹਿਬ, ਜਿਹੜੀਆਂ ਗੱਲਾਂ, ਬਿਲਕੁਲ ਜੀ, ਇੱਕ ਅਖੀਰ 'ਚ ਮੈਂ ਇਹ ਜ਼ਰੂਰ ਕਹਿਣਾ ਚਾਹਾਂਗਾ, ਜਿਸ ਤਰ੍ਹਾਂ ਗਿਆਨ ਦੇ ਭੰਡਾਰ ਦੇ ਨਾਲ ਤੁਸੀਂ ਸੱਭਿਆਚਾਰ, ਵਿਰਾਸਤ, ਇਤਿਹਾਸ, ਵਰਤਮਾਨ, ਖਾਸ ਤੌਰ ਤੇ ਮੌਜੂਦਾ ਹਾਲਾਤ, ਅੰਤਰਰਾਸ਼ਟਰੀ ਕੌਮਾਂਤਰੀ ਮੰਚ ਤੇ ਰੌਸ਼ਨੀ ਪਾਈ ਹੈ, ਅਸੀਂ ਸਮੂਹ ਦਰਸ਼ਕਾਂ ਵੱਲੋਂ ਆਪ ਦੇ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ। ਹਾਰਦਿਕ ਧੰਨਵਾਦ ਜੀ।
ਸ਼ੁਕਰੀਆ।
ਸੋ ਇਹ ਸਨ ਡਾਕਟਰ ਪਿਆਰੇ ਲਾਲ ਗਰਗ ਜੀ, ਜਿਨ੍ਹਾਂ ਨੇ ਇਤਿਹਾਸ ਦੇ ਤੇ ਮੌਜੂਦਾ ਸਮੇਂ ਦੇ ਬਾਰੇ ਢਾਂਚਾਗਤ ਨਸਲਵਾਦ ਤੇ ਧਰੁਵੀਕਰਨ ਦੀ ਸਿਆਸਤ ਬਾਰੇ ਰੌਸ਼ਨੀ ਪਾਈ। ਅਖੀਰ 'ਚ ਇਹੀ ਕਹਾਂਗੇ ਕਿ ਜਿਹੜੀ ਵੰਨ ਸੁਵੰਨਤਾ, ਇਹੀ ਸਭ ਤੋਂ ਵੱਡੀ ਪ੍ਰਾਪਤੀ ਹੈ ਤੇ ਜੋੜਨ ਵਰਗਾ ਪੁੰਨ ਨਹੀਂ, ਤੋੜਨ ਵਰਗਾ ਪਾਪ ਨਹੀਂ। ਜ਼ੋਰੇ ਸਿਤਮ ਮੇ ਕੋਈ ਸਾਨੀ ਨਹੀਂ ਤੁਮਾਰਾ, ਜ਼ੋਰੇ ਸਿਤਮ ਸੇ ਲੇਕਿਨ मुंह मोड़ना भी सीखो, फिर हम भी मान लेंगे तुम साहिब हुनर हो, दिल तोड़ना तो सीखा, दिल जोड़ना भी सीखो। ਆਪ ਸਮੂਹ ਦਰਸ਼ਕਾਂ ਦਾ ਹਾਰਦਿਕ ਧੰਨਵਾਦ।